ਰਾਤ ਦਾ ਸਮਾਂ ਹੋ ਚੁੱਕਿਆ ਹੈ, ਪਾਣੀ ਦੇ ਵਿੱਚ ਇਸ ਵਕਤ ਤਸਵੀਰ ਤੁਹਾਨੂੰ ਇੱਕ ਕਿਸ਼ਤੀ ਤੋਂ ਦਿਖਾ ਰਹੇ ਹਾਂ। ਇਹਨਾਂ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਸੋ ਆ ਬੱਚੇ ਦੁੱਧ ਚੁੰਘਦੇ ਬੱਚੇ ਦੇਖੋ ਤੁਸੀਂ, ਸ਼ੀਸ਼ਿਆਂ ਦੇ ਨਾਲ ਦੁੱਧ ਪੀ ਰਹੇ ਆ। ਸੜਕ ਪੱਕੀ ਨਹੀਂ ਹੈਗੀ ਇਹ, ਹਨਾ, ਬਜਰੀ ਵਾਲੀ ਆ। ਓਹੋ ਮਾਤਾ
ਫੜਦੇ ਰੱਖੋ, ਬਾਂਹ ਫੜਦੇ ਰੱਖੋ।
ਲਿਆਓ।
ਪਤਾ ਨਹੀਂ ਕੀ ਕੀ ਤੁੰਨਿਆ ਪਿਆ।
ਕੋਈ ਨਾ, ਰੋ ਨਾ ਭੈਣ, ਤੂੰ ਵੀ ਰੋ ਨਾ। ਉਹ ਰੋਂਦੇ ਕਾਹਤੇ ਹੋ ਤੁਸੀਂ? ਹੈਂ?
ਵੀਰੇ, ਕਦੀ ਇਹੋ ਜਿਹਾ ਟਾਈਮ ਨਹੀਂ ਦੇਖਿਆ ਜਿਹੜਾ ਹੁਣ ਆਈ ਦੇਖਿਆ।
ਚੱਲ ਕੋਈ ਹੂੰ
ਹੁਣ ਅਸੀਂ ਇਹ ਟਾਈਮ ਦੇਖੇ ਨੇ, ਮਾੜਾ ਟਾਈਮ।
ਅਸੀਂ ਆਪਣੇ ਇਤਿਹਾਸ ਨੂੰ ਦੇਖੀਏ ਨਾ ਬਾਈ ਜੀ, ਦੇਖੋ ਇਹ ਤਾਂ ਮਤਲਬ ਕਿ ਆਪਾਂ ਹੁਣ ਜਾ ਰਹੇ ਹਾਂ, ਹਨਾ। ਮਾਤਾ ਗੁਜਰ ਕੌਰ ਜੀ ਨਾਲ ਵੀ ਛੋਟੇ ਸਾਹਿਬਜ਼ਾਦੇ ਸੀ ਮਾਤਾ ਜੀ।
ਹਾਂ, ਹਾਂਜੀ ਹਾਂਜੀ।
ਹਾਂਜੀ, ਦੇਖੋ ਉਹ ਸਮੇਂ ਨੂੰ ਆਪਾਂ ਯਾਦ ਕਰੀਏ ਜੀ ਆਪਣੇ ਇਤਿਹਾਸ ਨੂੰ ਮਾਤਾ ਜੀ, ਆਪਾਂ ਆਪਣੇ ਗੁਰੂ ਸਾਹਿਬਾਨਾਂ ਨੂੰ ਅਸੀਂ ਅੱਜ ਕਿੰਨਾ ਤੜਫ ਰਹੇ ਹਾਂ ਜੀ।
ਹਾਂਜੀ ਹਾਂਜੀ ਹਾਂਜੀ। ਹੋਰ ਜੀ।
ਤੇ ਆਪਾਂ ਆਪਣੇ
ਇਹ ਕਿੱਟ ਚਲੋ ਚਲੋ ਭਈਆ।
ਹਾਂਜੀ।
ਸੋ ਆ ਰਸਤੇ ਦੇ ਥਾਣੀ ਜਾ ਰਹੇ ਹਾਂ। ਥੱਲੇ ਤੁਸੀਂ ਦੇਖੋ, ਬੱਚਿਆਂ ਨੂੰ ਲੈ ਕੇ ਇਸ ਤਰ੍ਹਾਂ ਘਰ ਤੋਂ ਬੇਘਰ ਹੋਣਾ ਬਹੁਤ ਔਖਾ ਹੈ ਦੋਸਤੋ, ਪਰ ਇਹ ਹਾਲਾਤਾਂ ਨੂੰ ਦਿਖਾਉਣਾ ਵੀ ਬਹੁਤ ਜ਼ਰੂਰੀ ਹੈ।
ਭਾਜੀ ਆ
ਥੱਲੇ ਪੱਥਰ ਬਹੁਤ ਤਿੱਖੇ ਆ ਭਾਜੀ, ਪੈਰਾਂ ਦੇ ਵਿੱਚ ਵੱਜ ਰਹੇ, ਨੰਗੇ ਪੈਰ ਆ।
ਭਈਆ, ਤੁਸੀਂ ਚੱਪਲਾਂ ਨਹੀਂ ਪਾਈ?
ਨਹੀਂ ਭੈਣ, ਮੈਂ ਚੱਪਲਾਂ ਖੋਹ ਲਿਆ ਸੀਗਾ। ਕੋਈ ਨਹੀਂ, ਕੋਈ ਗੱਲ ਨਹੀਂ।
ਅਸੀਂ ਉੱਥੇ ਰਵਾਂਗੇ, ਤੁਸੀਂ ਜੁੱਤੀਆਂ ਪਾ ਲਓ।
ਨਹੀਂ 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 ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਅਸੀਂ ਤੇ ਮੰਦਿਰ ਤੁਸੀਂ ਆ
ਵਾਹਿਗੁਰੂ ਮਿਹਰ ਕਰੇ।
ਭਈਆ, ਤੁਸੀਂ ਜੁੱਤੀ ਪਾ ਲਓ।
ਨਹੀਂ ਨਹੀਂ, ਕੋਈ ਨਹੀਂ
ਹੈਂ,
ਇਹ
ਭੈਣ ਜੀ, ਕੋਈ ਨਹੀਂ।
ਨਹੀਂ ਨਹੀਂ
ਪਾ ਲਓ, ਤੁਸੀਂ ਪਾ ਲਓ ਚੱਪਲਾਂ।
ਚੱਪਲਾਂ ਪਾਓ ਇਹ ਲਓ।
ਨਹੀਂ
ਨਹੀਂ ਮਾਤਾ ਜੀ, ਆਏ ਨਾ ਕਰੋ ਪਲੀਜ਼ ਤੁਸੀਂ। ਨਾ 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 ਮਾਂ ਮੇਰੀ ਇਹ ਪਾ।
ਅਸੀਂ ਪਾ ਕੇ ਚੱਲ ਜੰਨੇ ਆ।
ਨਹੀਂ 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 ਨਹੀਂ, ਚੱਪਲਾਂ ਪਾਓ ਤੁਸੀਂ, ਪਾਓ ਮਾਤਾ ਜੀ, ਪਾਓ।
ਤੁਸੀਂ ਪਾ ਲਓ, ਤੁਸੀਂ ਪਾ ਲਓ ਭਾਜੀ, ਆਹ ਪਾ ਲਓ।
ਨਾ ਨਾ ਵੀਰੇ, ਨਹੀਂ, ਮੇਰੀ ਆ ਕਿਸ਼ਤੀ 'ਚ ਪਈ ਚੱਪਲ ਭਾਜੀ, ਆ ਥੋੜ੍ਹਾ ਹੀ ਜਾਣਾ ਆਪਾਂ, ਕੋਈ ਨਹੀਂ।
ਨਹੀਂ ਵੀਰ, ਇੱਧਰ ਸਮਝੇ ਰਹੋ।
ਬਹੁਤ ਸ਼ੁਕਰੀਆ ਵੀਰੇ ਤੁਸੀਂ।
ਦੇ ਲਓ ਯਾਰ ਭਾਜੀ, ਮੈਂ ਚਾਹ ਨਾ ਟੋ ਜਾਣਾ।
ਨਹੀਂ ਨਹੀਂ ਭਾਈ, ਧੰਨਵਾਦ ਮੇਰਾ ਭਾਈ, ਧੰਨਵਾਦ।
ਠੀਕ ਹੈ ਭਾਜੀ, ਉੱਠੇ ਟੋ ਜਾਂਦੇ। ਬਹੁਤ ਬਹੁਤ।
ਰਾਤ ਦਾ ਸਮਾਂ ਹੋ ਚੁੱਕਿਆ ਹੈ, ਪਾਣੀ ਦੇ ਵਿੱਚ ਇਸ ਵਕਤ ਤਸਵੀਰ ਤੁਹਾਨੂੰ ਇੱਕ ਕਿਸ਼ਤੀ ਤੋਂ ਦਿਖਾ ਰਹੇ ਹਾਂ। ਇਹਨਾਂ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ।
ਨਹੀਂ ਟੋਨੇ, ਇੱਧਰੋਂ ਠੀਕ ਆ।
ਆਬਾਦੀ ਚੰਡੀਗੜ੍ਹ ਪੈਂਦਾ, ਸੋ ਉੱਥੋਂ ਇਹਨਾਂ ਲੋਕਾਂ ਨੂੰ ਟੈਂਕੀ ਵਾਲੇ ਪਾਸੇ ਜਾਣ ਦਿਓ। ਆਪਾਂ ਲੈਣਾ ਹੋਰ ਕਿਸੇ ਨੂੰ ਲੈਣਾ ਜੀ ਇੱਥੋਂ?
ਉੱਥੇ ਤਾਰਾਂ ਵੀ ਹੈ ਜਿੱਧਰ ਨੂੰ ਤੂੰ ਕਹੇ
ਨਹੀਂ, ਕਹਿੰਦੇ ਉੱਥੋਂ ਛੱਡ ਦੇ, ਉੱਥੋਂ ਕੋਈ ਟਰੈਲੀ ਟਰੂਲੀ ਚ ਲੈ ਜਾਓਗੇ।
ਸੋ ਆ ਬੱਚੇ ਦੁੱਧ ਚੁੰਘਦੇ ਬੱਚੇ ਦੇਖੋ ਤੁਸੀਂ, ਸ਼ੀਸ਼ਿਆਂ ਦੇ ਨਾਲ ਦੁੱਧ ਪੀ ਰਹੇ ਆ। ਤੇ ਇਹਨਾਂ ਬੱਚਿਆਂ ਨੂੰ ਅਜੇ ਜਨਮ ਹੋਇਆ, ਮਾਤਾ ਪਿਤਾ ਨੇ ਬਹੁਤ ਸੁਪਨੇ ਲਏ ਹੋਣੇ ਆ, ਪਰ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਜਾਵਾਂਗੇ ਇਹ ਕਦੇ ਨਹੀਂ ਸੋਚਿਆ ਹੋਣਾ। ਮਾਤਾ ਜੀ ਤੇ ਹੋਰ ਛੋਟੇ ਬੱਚੇ ਹੈਗੇ ਆ, ਉਹਨਾਂ ਨੂੰ ਲੈ ਕੇ ਜਾ ਰਹੇ ਆ। ਹੌਲੀ ਹੌਲੀ ਰੈਸਕਿਊ ਕੀਤਾ ਜਾ ਰਿਹਾ। ਮੇਰਾ ਵੀਰ, ਇੱਕ ਮੈਂ ਹੋਰ ਬੇਨਤੀ ਕਰਦੇ ਆ ਮਨਜੋਤ ਸਿੰਘ ਗੜਦੀ ਵਾਲਾ ਵੀਰ ਨੂੰ, ਜਿਹੜੇ ਬਾਬਾ ਦੀਪ ਸਿੰਘ ਸੇਵਾ ਦਲ ਤੋਂ ਨੇ, ਉਹਨਾਂ ਨੂੰ ਲਗਾਤਾਰ ਫੋਨ ਆ ਰਹੇ ਵੀ ਬਾਈ ਇੱਥੋਂ ਲੈ ਜਾਓ, ਇੱਥੋਂ ਲੈ ਜਾਓ, ਤੇ ਜਦੋਂ ਪੁੱਜਦਾ ਨਹੀਂ ਲੋਕ ਨਾਰਾਜ਼ ਵੀ ਹੋ ਰਹੇ ਨੇ। ਲੋਕ ਕਹਿ ਰਹੇ ਨੇ ਵੀ ਇਹ ਸਾਡੇ ਕੋਲ ਆਉਂਦੇ ਨਹੀਂ ਜੀ, ਇਹ ਸਿਰਫ ਇਸ ਤਰ੍ਹਾਂ ਕਰਦੇ। ਬਾਈ ਇੱਥੇ ਤੱਕ ਸਾਨੂੰ ਲਗਭਗ ਇੱਥੇ ਤੱਕ ਆਉਣ ਦੇ ਲਈ ਇੱਥੇ ਆਹ ਦੇਖੋ ਹੁਣ ਫੇਰ ਕਿਸ਼ਤੀ ਬੰਦ ਕਰਨੀ ਪਈ। ਇਸੇ ਤਰ੍ਹਾਂ ਇਹ ਕੰਮ ਕਰਨਾ ਪੈਂਦਾ ਬਾਈ ਜੀ। ਇੱਥੇ ਤੱਕ 1 ਕਿਲੋਮੀਟਰ 2 ਕਿਲੋਮੀਟਰ ਤੱਕ ਦਾ ਸਫ਼ਰ ਕੱਢਣ ਦੇ ਲਈ ਤਕਰੀਬਨ 3-3 ਘੰਟੇ ਲੱਗ ਜਾਂਦੇ ਆ ਭਾਜੀ। ਦੇਖਿਓ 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 ਦੇਖਿਓ, 3-3 ਘੰਟਿਆਂ ਦਾ ਸਮਾਂ ਲੱਗ ਜਾਂਦਾ ਬਾਈ ਜੀ। ਆਹ ਕੰਮ ਹੁੰਦੇ ਆ, ਫਿਰ ਆਪਾਂ ਨੂੰ ਉਲਾਂਭੇ ਨਹੀਂ ਦੇਣੇ ਚਾਹੀਦੇ। ਆਫਤ ਹੈ, ਸਾਨੂੰ ਵੀ ਇਹ ਲੋਕ ਵੀ ਤੁਹਾਨੂੰ ਸਮਝਦੇ ਆ। ਤੇ ਸੋ ਬੱਚੇ, ਪੁੱਤ ਡਰਿਆ ਵਾ ਤਾਂ ਨਹੀਂ ਆ? ਡਰ ਤਾਂ ਨਹੀਂ?
ਨਹੀਂ।
ਅੱਛਾ, ਕਿੱਥੇ ਜਾਣਾ ਹੁਣ ਤੂੰ?
ਮਰਾੜੇ।
ਅੱਛਾ ਠੀਕ ਹੈ। ਫਿਰ ਰਾਤ ਕਿੱਥੇ ਸੀਗਾ ਹੁਣ ਤੂੰ? ਛੱਤ ਤੇ?
ਨਾਨੀ ਘਰ ਜਾਵਾਂਗੇ।
ਨਾਨੀ ਘਰ ਜਾਵਾਂਗੇ।
ਨਾਨੀ ਘਰ, ਠੀਕ ਹੈ, ਸ਼ਾਬਾਸ਼ ਮੇਰਾ ਪੁੱਤ। ਨਾਨੀ ਘਰ ਤੁਹਾਨੂੰ ਲੈ ਕੇ ਜਾਂਦੇ ਆ ਹੁਣੇ। ਸੋ ਇਹ ਭੈਣ ਆਪਣੇ ਬੱਚੇ ਆ ਦੋਵੇਂ?
ਹਾਂਜੀ ਹਾਂਜੀ।
ਇਹਦੀ ਉਮਰ ਕਿੰਨੀ ਆ?
ਇਹ ਤਾਂ ਹਜੇ 3 ਮਹੀਨੇ ਦਾ ਹੈ, 1 ਸਾਲ 3 ਮਹੀਨੇ।
ਅੱਜ 3 ਮਹੀਨਿਆਂ ਦਾ ਹੀ ਹੋਇਆ
1 ਸਾਲ 3 ਮਹੀਨੇ।
ਆ, 1 ਸਾਲ 3 ਮਹੀਨੇ ਦਾ।
ਹਾਂਜੀ ਹਾਂਜੀ।
ਤੇ ਇਹ ਬੱਚੇ, ਇਹ 3 ਸਾਲ ਦੀ, ਠੀਕ ਹੈ।
ਇਹ 3 ਸਾਲ ਦੀ ਹੋਈ ਹੈ।
ਸੋ 1 ਸਾਲ 3 ਮਹੀਨੇ ਦਾ ਤੇ 3 ਸਾਲ ਦੀ। ਤੇ ਭੈਣ ਬੱਚਿਆਂ ਦਾ ਤਾਂ ਬਹੁਤ ਸ਼ੌਂਕ ਹੁੰਦੇ ਆ ਵੀ ਮੈਂ ਆ ਬਣਾਉਣਾ ਬਣਾਉਣਾ, ਪਰ ਆਹ ਹਾਲਾਤਾਂ ਦੇ ਵਿੱਚ ਵੀ ਕਦੇ ਲਿਜਾਣਾ ਪੈਣਾ, ਇਹ ਤਾਂ ਸੋਚਿਆ ਵੀ ਨਹੀਂ ਹੋਣਾ ਕਦੇ ਨਾ ਜੀ।
ਨਹੀਂ ਜੀ, ਇਹੀ ਸੋਚਣਾ ਸੀ ਸਗੋਂ ਬੜੀ ਮੁਸੀਬਤ ਆ। ਦੁੱਧ ਓਪਰਾ ਪੀਂਦੇ, ਉਹ ਨਹੀਂ ਮਿਲ ਰਿਹਾ, ਤਾਂ ਹੀ ਜਾ ਰਹੇ ਆ ਤੂੰ। ਹਾਂਜੀ।
ਅੱਛਾ, ਫਿਰ ਰਾਤ ਕਿਵੇਂ ਗੁਜ਼ਾਰੀ ਭੈਣ?
ਰਾਤ ਬਸ ਗੁਆਂਢੀਆਂ ਦੇ ਘਰ ਸੱਤ ਦੇ।
ਹਾਂ,
ਉੱਪਰ ਕੋਠੇ ਭਰੇ ਦੇ ਨੇ ਸਾਡੇ ਸਾਰੇ ਹੀ, ਕੋਠਿਆਂ ਤੇ ਰਾਤਾਂ।
ਮੈਂ ਦੇਖ ਕੇ ਆਇਆ, ਮੈਂ ਤਾਂ ਸਾਰਾ ਪਿੰਡ ਹੀ ਕੋਠਿਆਂ ਤੇ ਬਸਿਆ ਹੋਇਆ ਹੁਣ ਤਾਂ।
ਹਾਂ, ਕੋਠਿਆਂ ਪਰ। ਤੇ ਮੇਰਾ ਅੰਦਰ ਰਾਸ਼ਨ ਹੈ ਜਿਹੜਾ, ਉਹ ਸਾਰਾ ਬਰਬਾਦ ਹੋ ਗਿਆ। ਕਣਕ ਹੈ ਡਰਮ, ਫਿਰ ਉਹ ਚੌਲ ਨੇ ਡਰਮ 'ਚ, ਬਸ ਖਤਮ ਹੋ ਜਾਣੇ। ਪਾਣੀ ਪਾਣੀ ਮਤਲਬ ਇੰਨਾ ਇੰਨਾ ਹੈ ਅੰਦਰ, ਇੰਨਾ ਇੰਨਾ ਪਾਣੀ, ਅੱਧੇ ਅੱਧੇ ਡਰਮ ਜਿਹੜੇ।
ਰਾਸ਼ਨ ਮਾਤਾ ਮਿਲ ਜੂਗਾ ਤੁਹਾਨੂੰ, ਕੋਈ ਨਹੀਂ ਤੁਹਾਨੂੰ, ਹੈ ਨਾ?
ਕੋਈ ਗੱਲ ਨਹੀਂ, ਰਾਸ਼ਨ ਉਹ ਰੱਬ ਦੇਖੇ ਨਾ, ਭਗਵਾਨ ਸਾਡੇ ਵਾਸਤੇ ਤੁਸੀਂ ਰੱਬ ਹੋਏ।
ਹਾਂ ਹਾਂਜੀ, ਹਾਂ। ਉਹ ਤਾਂ ਨਹੀਂ ਤੂੰ ਕੋਈ ਮਾਤਾ ਉਹ ਹੈਗੀ ਤਕਲੀਫ ਤਾਂ ਨਹੀਂ ਕੋਈ ਸਰੀਰਕ ਤੌਰ ਤੇ?
ਨਹੀਂ, ਮੈਨੂੰ ਸਰੀਰੀ ਤੌਰ ਤੇ ਮੈਂ ਦਵਾਈਆਂ ਖਾਂਦੀ ਰਹਿੰਦੀ ਹਾਂ, ਖਾਂਦੀ ਹਾਂ ਮੈਂ। ਕੁਛ ਨਾ ਮੇਰੀ ਧੜਕਣ ਵੱਧਦੀ ਹੈ, ਹਾਂ, ਤੇ ਕੁਛ ਮੈਨੂੰ ਪਤਾ ਨਹੀਂ, ਉਹ ਮੈਂ ਵੀ ਨਹੀਂ ਜਾਣਦੀ ਵੀ ਮੈਨੂੰ ਕੀ ਚੀਜ਼ ਹੁੰਦੀ ਹੈ।
ਅੱਛਾ, ਹਾਂ।
ਉਹ ਤਕਲੀਫ ਜਿਹੜੀ ਹੁੰਦੀ ਹੈ, ਉਹ ਦੇਖੋ, ਸਿਰ ਪੀੜ ਹੋਏ, ਪੇਟ 'ਚ ਦਰਦ ਹੋਏ, ਬੁਖਾਰ ਹੋਏ, ਬੰਦਾ ਦੱਸ ਸਕਦਾ।
ਤੇ ਮਾਤਾ, ਆਹ ਹਾਲਾਤ ਪਹਿਲਾਂ ਵੀ ਦੇਖੇ ਤੁਸੀਂ ਕਦੇ ਹੜ੍ਹਾਂ ਵਾਲੇ?
ਨਹੀਂ, ਮੈਂ ਨਹੀਂ, ਮੈਂ ਪਹਿਲੀ ਵਾਰੀ ਦੇਖਿਆ ਜੀ।
ਅੱਛਾ।
ਵਿਆਹੀ ਦੀ ਤੇ ਮੈਂ ਇੱਥੇ ਉਹ ਪਰੇ ਚੱਕ ਮਕੋੜਾ ਸਾਡਾ ਪਿੰਡ ਆ ਅਸਲੀ, ਤੇ ਇਹ ਵੀ ਸਾਡਾ ਅਸਲੀ ਪਿੰਡ ਹੈ, ਇੱਥੇ ਸਾਡਾ ਬਸੇਰਾ ਹੈ, ਪਰ ਇਹ ਅਸੀਂ ਪਹਿਲੀ ਵਾਰ ਦੇਖਿਆ, ਮੈਂ ਡਰ ਗਈ ਹਾਂ। ਤੇ ਹਾਂ, ਮੇਰੇ ਪੇਕੇ ਜਿਹੜੇ ਹਿਮਾਚਲ 'ਚ ਨੇ।
ਡਰ ਗਏ? ਅੱਛਾ,
ਹਾਂ, ਹਿਮਾਚਲ ਦੀ ਹਾਂ ਮੈਂ।
ਡਰ ਲੱਗਦਾ?
ਬੜਾ।
ਚੱਲ ਕੋਈ ਨਹੀਂ ਮਾਤਾ, ਡਰਨਾ ਨਹੀਂ ਹੈ।
ਹਾਂ, ਕੋਈ ਨਹੀਂ, ਤੁਸੀਂ ਬੱਚੇ ਸਾਡੇ ਨਾਲ ਹੋ, ਡਰਨਾ ਕਿਉਂ ਹੈ?
ਹਾਂਜੀ ਹਾਂ।
ਹਾਂ।
ਤੁਹਾਡੇ ਬੱਚੇ ਕਿੱਥੇ?
ਮੇਰਾ ਬੱਚਾ, ਤੁਸੀਂ ਮੈਨੂੰ ਕੁਛ ਨਾ ਪੁੱਛੋ, ਮੇਰੀ ਬੇਟੀ ਆ, ਉਹ ਦੀਨਾ ਨਗਰ ਹੈ। ਮੇਰਾ ਬੱਚਾ ਇੱਕੋ ਹੀ ਹਾਂ, ਐਕਸਪਾਇਰ ਹੋ ਗਿਆ 18 ਸਾਲ ਦਾ ਹੋ ਕੇ।
ਵਾਹਿਗੁਰੂ।
ਇੱਕੋ ਹੀ ਹਾਂ ਮੇਰਾ ਬੱਚਾ।
ਕਦੋਂ ਮਾਤਾ?
ਇਹ 2004 ਚ ਹੋਇਆ ਸੀ ਖਤਮ। ਮੇਰੇ ਨਾ ਦਾ ਹਸਬੈਂਡ ਨਾ ਪੰਜਾਬ ਪੁਲਿਸ 'ਚ ਹੈ।
ਅੱਛਾ ਜੀ।
ਹਾਂ, ਅਸੀਂ ਨਾਲ ਹੀ ਰਹਿੰਦੇ ਸੀ। ਫਿਰ ਜਦੋਂ ਅਸੀਂ ਘਰ ਹੀ ਆਏ ਨਵੇਂ ਨਵੇਂ ਨਾ।
ਪਰਿਵਾਰ ਤੁਸੀਂ ਅੱਗੇ ਜਿੰਨਾ ਕੁ ਆਪਣਾ ਆਪਾਂ ਰਾਤ ਕੱਟਣੀ ਹੈ, ਦਿਨੇ ਫੇਰ ਕੁਛ ਨਾ ਕੁਛ ਹੱਲ ਹੋ ਜਾਣਾ।
ਕੀ ਗੱਲ ਹੋ ਗਈ ਭਾਜੀ?
ਭਾਜੀ ਇੱਥੋਂ ਜਿਹੜਾ ਹੁਣ ਕੁਝ ਥਾਵਾਂ ਤੇ ਤੁਹਾਨੂੰ ਪਤਾ ਪਾਣੀ ਘੱਟ ਹੈ।
ਘਾਟਾ।
ਹੁਣ ਆਹ ਸੜਕ ਆ, ਇੱਥੇ ਸੜਕ ਤੇ ਇੰਨਾ ਪਾਣੀ ਹੈ। ਇੱਥੋਂ ਇਹ ਚੱਲ ਕੇ ਜੇ ਮਰਾੜੇ ਰਹਿਣ ਦਾ ਪ੍ਰਬੰਧ ਕੀਤਾ ਹੋਇਆ ਮੰਦਿਰ ਦੇ ਵਿੱਚ, ਉੱਥੇ ਇਹਨਾਂ ਨੂੰ ਪ੍ਰਸ਼ਾਦਾ ਵੀ ਮਿਲ ਜਾਣਾ, ਰਹਿਣ ਵਾਸਤੇ ਛੱਤ ਵੀ ਮਿਲ ਜਾਣੀ ਆ ਇਹ ਛੋਟੇ ਬੱਚਿਆਂ ਨੂੰ।
ਅੱਛਾ ਜੀ।
ਹੁਣ ਇਹਨਾਂ ਨੂੰ ਕਿਤੇ ਦੂਰ ਉੱਥੋਂ ਫਿਰ ਟਰਾਲੀਆਂ ਦੇ ਵਿੱਚ ਜਾਂ ਕਿਸੇ ਹੋਰ ਸਾਧਨ ਦੇ ਵਿੱਚ।
ਕਿਉਂਕਿ ਇਸ ਹਿਸਾਬ ਦੇ ਨਾਲ ਤਾਂ ਆਪਾਂ 5-6 ਘੰਟਿਆਂ 'ਚ ਪਹੁੰਚਾਂਗੇ ਉੱਥੇ ਜੀ।
ਹਾਂ ਜੇ ਤਾਂ ਫਿਰ ਤੇ ਆਪਾਂ ਲੇਟ ਹੋ ਗਏ, ਕਿਉਂਕਿ ਆਪਾਂ ਟਾਂਡੇ ਵੀ ਕੁਝ ਬੰਦੇ ਫਸੇ ਆ, ਉਹਨਾਂ ਨੂੰ ਵੀ ਲੈ ਕੇ ਆਉਣਾ। ਹੁਣ ਇੱਥੇ ਜੇ ਬਹੁਤ ਜ਼ਿਆਦਾ ਜਿਹੜੇ ਜ਼ਰੂਰੀ ਪੇਸ਼ੈਂਟ ਵਾਲੇ ਹੀ ਪੇਸ਼ੈਂਟ ਹੀ ਜਾਂ ਉਹਨਾਂ ਨੂੰ ਅਸੀਂ ਇੱਥੇ ਸੇਫ ਜਗ੍ਹਾ ਤੇ ਪਹੁੰਚਾ ਦਿੰਦੇ ਆ।
ਠੀਕ ਹੈ
ਭਾਜੀ ਬਾਹਮਣੀ ਨਹੀਂ ਜਾਣੀ ਬੋਟ, ਅਸੀਂ ਬਾਹਮਣੀ ਤੋਂ ਤੁਹਾਨੂੰ ਭਾਜੀ ਪਤਾ
ਭਾਜੀ। ਹੁਣ ਆ ਬੋਟ ਇੱਥੋਂ ਹੀ ਨਹੀਂ ਤੁਰ ਰਹੀ, ਕੀ ਕਰੀਏ?
ਉੱਥੇ
ਮੰਦਿਰ 'ਚ
ਬਾਹਮਣੀ ਤੋਂ ਕੋਈ ਟਰੈਕਟਰ ਟਰਾਲੀ ਜਾਂ ਕੁਝ ਭੇਜ ਦਿੰਦੇ ਉੱਥੋਂ।
ਸਾਡੀ ਗੱਡੀ ਆਈ।
ਕਿਹੜੀ ਗੱਡੀ ਆ?
ਯਾਰ, ਅਸੀਂ ਗੱਡੀ ਮੰਗਾ ਦਿੰਨੇ ਇੱਥੇ।
ਵੀਰੇ, ਇੱਥੇ ਟਰੈਕਟਰ ਮੰਗਾ ਦੇਣਾ, ਟਰੈਕਟਰ ਤੇ ਚੱਲ ਜਿਓ ਨਾ, ਫਿਰ ਕਿਸ਼ਤੀ ਜਾਣੀ ਨਹੀਂ ਨਾ ਭਾਜੀ। ਹਾਂਜੀ,
ਟਰੈਕਟਰ ਮੰਗਾ ਦਿਓ, ਅਸੀਂ ਦੀਨਾਨਗਰ ਜਾਣਾ, ਪਹਾੜ ਚੱਕ ਉਹਦੇ ਲਾਗੇ ਕੈਰੇ ਮਦਾਰਪੁਰ ਦੇ ਵਿੱਚੋਂ ਦੀ, ਠੀਕ ਹੈ।
ਬੱਚਿਆਂ ਸਮੇਤ ਅੱਗੇ ਬੇੜੀ ਨਹੀਂ, ਕੋਈ ਹੋਰ ਜਾਂ ਤੇ ਕਿਤੇ ਡੂੰਘਾ ਪਾਣੀ ਹੈ ਦੱਸੋ।
ਪਾਣੀ ਘੱਟ ਹੈ ਭਾਜੀ। ਨਹੀਂ ਨਹੀਂ ਭਾਜੀ, ਇਹ ਨਾ ਹੋਵੇ ਵੀ ਇਹ ਕਿਤੇ ਪਾਣੀ ਅੱਗੇ ਜਾ ਕੇ ਡੂੰਘਾ ਹੋ ਜਾਵੇ, ਆਪਾਂ ਇਹਨਾਂ ਨੂੰ ਇੱਥੇ ਲਾ ਜਾਈਏ ਜੀ।
ਇਹਨਾਂ ਨੂੰ ਪਤਾ ਭਾਜੀ ਆਹ ਰੋਡ ਆ, ਪੱਕਾ ਰੋਡ ਆ ਇਹ, ਕਿਤੇ ਨੂੰ ਖਰਾਬ ਇੱਥੋਂ ਪੱਕਾ ਰੋਡ ਆ ਮੇਨ ਮਰਾੜਾ, ਇੱਥੋਂ ਅੱਧਾ ਕਿਲੋਮੀਟਰ ਵੀ ਨਹੀਂ ਉਹ ਸਾਹਮਣੇ ਮਰਾੜਾ ਆ, ਇੰਨਾ ਕੁ ਪੈਦਲ ਬੱਚਿਆਂ ਨੂੰ ਲੈ ਕੇ ਜਾ ਸਕਦੇ ਆ।
ਚਲੋ ਭਾਜੀ, ਤੁਸੀਂ ਉਤਰੋ ਪਹਿਲਾਂ। ਭਾਜੀ ਪਹਿਲਾਂ ਤੁਸੀਂ ਦੇਖੋ ਤਾਂ, ਤੁਸੀਂ ਉਤਰ ਕੇ ਦੇਖੋ, ਤੁਸੀਂ ਉਤਰ ਕੇ ਦੇਖੋ ਤਾਂ ਕਿੰਨਾ ਕੁ ਪਾਣੀ। ਚੱਲ ਜੂਗੇ ਭਾਜੀ? ਬੱਚੇ ਲੈ ਲਿਓ ਨਾਲ ਮੇਰਾ ਵੀਰ, ਬੱਚਿਆਂ ਨੂੰ। ਇਹ ਮਰਾੜਾ ਜੀ, ਮਰਾੜਾ।
ਆ ਗਏ ਮਰਾੜੇ? ਨਹੀਂ।
ਹਾਂਜੀ, ਇੱਥੋਂ ਨਾਲ ਹੀ ਆ ਜੀ ਕਹਿੰਦੇ।
ਕਿਸ਼ਤੀ 'ਚ ਮਾਤਾ ਜ਼ਿਆਦਾ ਭਾਰ ਹੋਣ ਕਰਕੇ ਤੁਰ ਨਹੀਂ ਰਹੀ, ਥੱਲੇ ਲੱਗ ਰਹੀ, ਪਾਣੀ ਘਟ ਗਿਆ ਬਾਈ।
ਹਾਂਜੀ।
ਤਾਂ ਕਰਕੇ ਜੀ।
ਅੜੇ ਸਾਡੇ ਤੇ ਗੱਡੀ ਆਈ ਦੀ ਹੈ ਬਾਹਮਣੀ ਤੁਹਾਨੂੰ।
ਹਾਂਜੀ।
ਓਏ ਅੰਸ਼ੂ, ਇੱਕ ਉਹ ਬੈਗ।
ਤੁਹਾਨੂੰ ਸਰਵ
ਭੈਣਾ, ਆ ਕੁਛ ਆ ਕਿਹਦਾ ਆ? ਆਪਣਾ ਹੀ ਆ।
ਆਹੋ, ਚਲੋ ਮਰਾੜੇ ਮੰਦਰ। ਇਹ ਬੈਗ ਕੱਢ ਕਾਕਾ, ਇਹ ਵਾਲਾ।
ਪਾਣੀ ਘੱਟੇ ਆ ਭੈਣ, ਘੱਟ ਆ।
ਇੱਕ ਹੋਰ ਹੈ ਚਿੱਟਾ ਬੈਗ ਸਾਡਾ, ਐ ਹੀ ਇੱਥੇ ਕਰਿਓ ਉੱਪਰ। ਭਾਜੀ, ਇਹ ਬੈਗ।
ਕਿਹੜਾ ਬੈਗ ਜੀ? ਲਿਆਓ, ਕਿਹੜਾ ਲਿਆਓ, ਛੱਡੋ ਛੱਡੋ।
ਚੰਡੀਗੜ੍ਹ ਫੋਕਲ ਪੁਆਇੰਟ।
ਇੱਕ ਬੈਗ ਆ ਕਿਹਦਾ ਬਾਈ? ਆ ਬੈਗ ਲਾਲ ਜਾ, ਆ ਬੈਗ ਆ ਜੀ ਕਿਹਦਾ? ਇੱਕ ਆ
ਹਾਂ, ਇਹ ਵੀ ਸਾਡਾ। ਕਿੱਟ ਇੱਕ ਹਰੀ
ਕਿੱਟ ਆ ਕਿਹਦੀ ਹੈ?
ਸਿੱਧੇ ਮੇਨ ਉਹ ਤੁਸੀਂ ਉਹ ਟਾਇਰਾਂ ਵਾਲੀ ਦੁਕਾਨ ਤੇ ਰੁਕਣਾ।
ਉਹ ਅੱਗੇ ਪਈ, ਉਹ ਅੱਗੇ। ਓਏ ਇੱਕ ਕਿੱਟ ਹਰੀ ਜੀ ਇੱਥੇ।
ਨਾਕੇ ਤੋਂ ਪਹਿਲਾਂ ਹੀ ਕਾ ਟਾਇਰਾਂ ਵਾਲੀ ਦੁਕਾਨ, ਜਿਹੜੇ ਫੋਕਲ ਪੁਆਇੰਟ ਰਸਤਾ ਜਾਂਦਾ, ਟਾਇਰਾਂ ਵਾਲੀ ਦੁਕਾਨ ਜਿਹੜੀ ਆ।
ਇੱਕ ਮਿੰਟ, ਆਹ ਵਾਲੀ ਕਿੱਟ, ਆਹ ਵਾਲੀ ਕਿੱਟ ਕੱਢਿਓ।
ਆ ਹਰੀ ਹਰੀ ਆ ਦੋ ਮਾਤਾ।
ਇਹ ਤਾਂ ਬੜੀ ਭਾਰੀ।
ਲਿਆਓ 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 ਲਿਆਓ। ਪਾਣੀ ਹੈ ਨਹੀਂ ਵੀਰੇ? ਬਸ ਠੀਕ ਆ ਮੇਰਾ ਵੀਰ, ਭਲਾ ਕਰੇ ਪ੍ਰਮਾਤਮਾ, ਚਲ ਜਾਓ।
ਹਾਤੇ ਤੋਂ ਪਹਿਲਾਂ ਹੀ ਆ ਯਾਰ। ਹੈਲੋ ਹੈਲੋ ਵੀਰ ਜੀ, ਜਿਹੜਾ ਮਰਾੜੇ ਨੂੰ ਰਸਤਾ ਜਾਂਦਾ ਨਾ ਬਾਹਮਣੀ ਤੋਂ।
ਭਾਜੀ, ਤੇ ਹੁਣ ਕਿੱਥੇ ਅਸੀਂ ਜਾਵਾਂਗੇ ਹੁਣ ਹਲੇ?
ਮੰਦਿਰ ਦੇ ਵਿੱਚ ਭੈਣ, ਮੰਦਿਰ 'ਚ।
ਉੱਥੇ ਤੇ ਫਿਰ
ਪਾਣੀ ਪੀ ਲਾ।
ਠੀਕ ਹੈ, ਮੈਂ ਬਿਲਕੁਲ ਲਾਗੇ ਹੀ ਹੈ ਮਦਾਰਪੁਰ, ਬਿਲਕੁਲ ਲਾਗੇ ਹੀ ਹੈ ਮਰਾੜੇ ਦੇ ਲਾਗੇ। ਕੈਰੇ ਚੱਲ ਜਾਂਗੇ ਅਸੀਂ।
ਭਾਈ ਟਰੈਕਟਰ ਨੂੰ ਕਿਹਾ ਕਿਸੇ ਨੂੰ?
ਹਾਂਜੀ ਭਾਜੀ, ਕਹਿਤਾ ਜੀ, ਆਣ ਲੱਗਾ ਟਰੈਕਟਰ।
ਚਲ ਠੀਕ ਹੈ ਭਈਆ, ਅਸੀਂ ਰਾਤ ਉੱਥੇ ਕੱਟ ਲਾਂਗੇ ਅਸੀਂ।
ਆਹੋ, ਆਵਾਜ਼ ਪਛਾਣ ਲਈ।
ਤੁਸੀਂ ਹੁਣ ਛੱਡ ਕੇ ਆਉਂਗੇ ਇਹਨਾਂ ਨੂੰ ਉੱਥੇ? ਠੀਕ ਹੈ। ਕੁਛ ਨਹੀਂ ਹੁੰਦਾ ਪੁੱਤ, ਕੁਛ।
ਟਰਾਲੀ ਮੰਗਾਤੀ ਆ, ਠੀਕ ਆ ਵੀਰ, ਤੁਸੀਂ ਇੱਥੇ ਰੁਕਣਾ ਰੋਡ ਤੇ।
ਇਹ ਬੈਗ
ਕਿਹੜੇ ਦੇ ਭਲਾ ਇਹ ਦੁਕਾਨਾਂ ਲਾਗੇ,
ਮੰਮੀ, ਇਹ ਬੈਗ
ਕਾਕੇ ਆ ਤੂੰ ਵੀ ਬਾਹਰ ਆ, ਛੱਡ ਗਈ।
ਦੁਕਾਨਾਂ ਉੱਥੋਂ ਟਰਾਲੀ ਫਿਰ ਭਾਵੇਂ ਬਾਹਮਣੀ ਚੱਲ ਜਿਓ, ਠੀਕ ਆ?
ਲਿਆ ਪੁੱਤ, ਆ ਜਾ ਮੇਰੇ ਕਿਨਾਰੇ ਚੜ੍ਹ ਉਹਨੂੰ ਲਿਆ।
ਆਰਾਮਪੁਰ ਕਰਕੇ ਆਣਗੇ, ਰਾਮਪੁਰ ਕਰਕੇ।
ਵੀ ਬਾਅਦ ਚ ਪੀਓ ਅੰਕਲ ਦੇ। ਚੱਲ
ਟੈਨਸ਼ਨ ਨਾ ਲੈ ਤੂੰ, ਮੇਰੇ ਨਾਲ ਵੀ ਰਿਸ਼ਤੇਦਾਰੀ ਦੀਦੀ, ਕਿਉਂ ਚਿੰਤਾ ਕਰਦੀ ਹੈ? ਆਹੋ।
ਭਾਜੀ,
ਸੋ ਕਿਸ਼ਤੀ ਨਹੀਂ ਤੁਰਦੀ ਬਾਈ ਜੀ, ਮੈਂ ਇਸੇ ਕਰਕੇ ਕਹਿੰਦਾ ਵੀ ਨਾਰਾਜ਼ ਨਾ ਹੋਏ ਕਰੋ ਜਿਹੜੇ ਵੀਰ ਕਹਿੰਦੇ ਆ ਵੀ ਪਹੁੰਚਦੇ ਨਹੀਂ। ਆ ਦੇਖੋ ਆਹ ਹਾਲ ਹੁੰਦਾ ਏ, ਹੁਣ ਕਿਸ਼ਤੀ ਨਹੀਂ ਤੁਰ ਰਹੀ।
ਅਸੀਂ ਟਰਾਲੀ ਮੰਗਾ ਦਈਏ, ਉਹ ਤੁਹਾਨੂੰ ਰਾਮਪੁਰ ਜਿੱਥੇ ਕਹੋਗੇ ਛੱਡ ਕੇ ਆਈਏ,
ਹਾਂਜੀ। ਨਹੀਂ, ਅਸੀਂ ਕੈਰੇ ਜਾਣਾ ਹੈ, ਕੈਰੇ ਬਿਲਕੁਲ ਪਾਸ ਹੈ ਰਾਮਪੁਰ।
ਪਰ ਕੈਰੇ ਨਹੀਂ ਨਾ ਟਰਾਲੀ ਜਾਣੀ,
ਨਹੀਂ ਜਾਣਾ।
ਇੱਧਰ ਪੁਲ ਪਾਣੀ ਬੜਾ ਇੱਧਰ।
ਉਹ ਰਾਮਪੁਰ ਹੀ ਚੱਲ ਜਾਓ, ਕੋਈ ਗੱਲ ਨਹੀਂ।
ਰਾਮਪੁਰ ਜਾਣਾ ਕਿੱਥੇ ਹੈ ਭਈਆ?
ਉਹ ਬੜੀ ਰਿਸ਼ਤੇਦਾਰੀ ਹੈ।
ਵੀਰ ਜੀ, ਇਹ ਫੜਾਇਓ ਬੈਗ ਮੇਰਾ।
ਪੁੱਤ ਕਿਉਂ ਰੋਣੀ ਹੈ? ਕਿਉਂ ਰੋਣੀ? ਨਾ ਮੇਰਾ ਪੁੱਤ ਰੋਈਦਾ ਨਹੀਂ।
ਲਓ ਜੀ ਭੈਣ, ਲਓ, ਰੋ ਨਾ ਪੁੱਤ, ਰੋ ਨਾ।
ਚੀਜ਼ੀ ਖਾਣੀ ਆ?
ਐ ਤੇਰਾ ਕੋਈ ਆ।
ਇਹ ਮੋਢੇ ਨੂੰ ਮੋਢੇ ਤੇ ਪਾਓ, ਜਿਹਦਾ ਵੀ ਹੈਗਾ ਮੋਢੇ ਤੇ ਪਾਓ।
ਹਾਂਜੀ ਭਈਆ, ਮੋਢੇ 'ਚ ਪਾਓ।
ਪਹਿਲਾਂ ਉਤਰੋ ਤੁਸੀਂ, ਥੱਲੇ ਉਤਰੋ, ਥੱਲੇ ਉਤਰੋ। ਇਹ ਬਾਂਹ ਫੜੋ ਮੇਰੀ, ਉਤਰੋ ਉਤਰੋ ਥੱਲੇ।
ਕੋਈ ਨਾ, ਇਹ ਲਓ, ਇਹ ਮੋਢਿਆਂ ਤੇ ਪਾਓ।
ਵਾਹ ਵਾਹ।
ਮੈਂ ਮਾਤਾ ਜੰਨਾ ਤੁਹਾਡੇ ਨਾਲ।
ਵੱਡਾ ਪਾਉਂਦੀ ਸੀ ਮੋਢਿਆਂ 'ਚ ਤੇ
ਹੈਲੋ, ਮੋਢਿਆਂ ਤੇ ਪਾਓ।
ਐ ਮੈਂ
ਇਹ ਚਾਰਜਰ ਵੀ ਮੇਰਾ।
ਹਾਂਜੀ ਹਾਂਜੀ, ਕਿਹਨਾਂ ਨੂੰ? ਆਹੋ
ਕੱਢ ਦੋ, ਉਹ ਵੀ ਕੱਢ ਲੈ।
ਹਾਂਜੀ, ਉਹਨਾਂ ਨੂੰ ਵੀ ਲੈ ਆਓ ਭਈਆ, ਬੁਰਾ ਹਾਲ ਉਹਨਾਂ ਦਾ ਅੜਿਓ।
ਠੀਕ ਹੈ, ਤੁਸੀਂ ਚਲੋ, ਤੁਰੇ ਤੁਰੇ ਚਲੋ, ਤੁਰੇ ਚਲੋ।
ਭਾਈ ਲਵੀ ਭਰਾ ਨੂੰ ਭੇਜ ਦਿੰਦੇ ਤਾਂ ਚੱਲ ਜਾਣਾ ਸੀ ਜਾਤੇ ਉਹਨੇ,
ਇਹਨਾਂ ਨੂੰ ਤੇ ਲਿਆਓ ਮੇਰੇ ਨਾਲ।
ਉਹ ਕੁੜੀਏ ਥੱਲੇ ਤੇ ਆ ਪੁੱਤ, ਹੈਲਾ ਉਹ ਆ ਪੁੱਤ ਹਮਾ।
ਤੁਸੀਂ ਨਾਲ ਜਾਇਆ।
ਫੜਾ, ਇਹ ਫੜ ਤੂੰ।
ਬੜੇ ਤੁਸੀਂ ਕੀ ਕਰਦੇ
ਓਏ ਆ ਪੁੱਤ, ਕੋਈ ਗੱਲ ਨਹੀਂ, ਐ ਫੜ, ਐ ਫੜ ਬੈਗ ਹੈ ਇਧਰ।
ਲੈ ਰੀ ਤੂੰ ਬੈਗ ਮੋਢੇ ਤੇ
ਰੋ ਨਾ ਬੱਚਾ, ਰੋ ਨਾ।
ਸਰਪੰਚ ਸਾਹਿਬ, ਮੈਂ ਕਿਹਾ ਜੇ ਲਵੀ ਨੂੰ ਭੇਜ ਦਿੰਦੇ ਤਾਂ ਜਾਤੇ ਜਾਇਆ ਲੈ ਆਉਣਾ ਸੀ ਬਾਕੀਆਂ ਨੂੰ, ਜਾਂ ਤੁਸੀਂ ਨੂੰ ਛੱਡ ਕੇ ਆਉਣਾ।
ਚਲੋ।
ਇਹ ਕਿਤੇ ਕਿਉਂ ਪਾਈ ਮੋਢੇ ਤੇ?
ਅੰਕੂ ਕਿੱਧਰ ਦਾ
ਐ ਤੇ ਹਾਨੀ ਰੱਖਾ ਤੁਸੀਂ।
ਇਹਨੂੰ ਮੈਂ ਪਾਲਣਾ ਭਾਈ, ਮੈਂ ਛੱਡ ਆਉਣਾ
ਆਪਣਾ?
ਛੱਡਿਓ।
ਥੋੜਾ।
ਦੇਖਿਓ ਦੇਖਿਓ, ਗਿਰ ਗਿਆ ਵਿੱਚ, ਵਿੱਚੋਂ ਗਿਰ ਗਿਆ ਉਹ। ਭਾਜੀ ਉਹ ਖੁੱਲੀ ਆ, ਜੀਪ ਜੁਪ ਖੁੱਲੀ ਆ।
ਇਹ ਕੀ ਹੈ? ਕੁਛ ਨਹੀਂ ਹੁੰਦਾ।
ਆ ਕੀ ਆ?
ਇਹ ਕੀ ਹੈ? ਕੁਛ ਨਹੀਂ।
ਚੱਲ ਛੱਡੋ।
ਉਹ ਭੈਣੇ, ਜਿੱਪ ਕੋ ਖੁੱਲੀ ਲਾ ਦਿਓ ਉੱਤੇ।
ਇਹ ਮੇਰਾ ਹੈ।
ਮਾਤਾ ਤੁਸੀਂ ਨਹੀਂ ਜਾਣਾ?
ਕਿੱਥੇ?
ਓਏ ਉੱਥੋਂ ਟਰਾਲੀ ਆਂਟੀ, ਫਿਰ ਤੁਹਾਨੂੰ ਬੰਮ ਨਹੀਂ ਲੈ ਕੇ ਜਾਊਗੀ ਉਹ,
ਲੈ ਚਲੋ ਫਿਰ।
ਹੈਨਾ? ਆ ਜਾਓ।
ਕਿਸ਼ਤੀ ਨਹੀਂ ਚੱਲਣੀ।
ਕਿਸ਼ਤੀ ਨਹੀਂ ਚੱਲਣੀ।
ਇਹ ਬੈਗ ਕਿਹਦਾ?
ਇਹਦਾ ਨਹੀਂ ਮੈਨੂੰ ਪਤਾ, ਇਹ ਵੀ ਸਾਡਾ ਹੀ ਹੈ, ਸਾਡਾ ਹੀ ਹੈ।
ਆ ਮੇਰਾ ਬੈਗ। ਅੱਛਾ, ਤੁਸੀਂ ਮੰਮੀ ਨੇ ਵੀ ਨਾਲ ਜਾਣਾ ਫਿਰ?
ਮੋਢੇ ਤੇ
ਕਿੰਨੀ ਦੂਰ ਹੈ ਇੱਥੋਂ?
ਤੇ ਨਹੀਂ ਇੱਥੋਂ ਦੂਰ ਹੈ।
ਭਾਜੀ, ਉਹ ਸਾਹਮਣੇ ਜਿੱਥੇ ਦਰਖਤ ਹੈ ਨਾ ਬੇਆੜਾ।
ਹਾਂਜੀ, ਚਲੋ ਬੈਗ ਫੜੋ ਜੀ, ਹੋਲੀ ਆ ਜਾਓ।
ਹਾਂਜੀ ਹਾਂਜੀ,
ਬੈਗ ਫੜ ਲਓ ਮੇਰਾ।
ਮਾਤਾ ਬੈਠੀ ਰਹਿ ਵਿੱਚ ਉੜੀ
ਵਿੱਚੇ ਬੈਠੇ ਹੋਏ ਨੇ, ਬੈਠੇ ਨੇ ਮਾਤਾ ਨੂੰ ਵਿੱਚੇ ਵਿੱਚ।
ਬਹਿ ਬਹਿ ਯਾਰ, ਪਤਾ ਕੀ ਜਾਣੇ ਜਣੇ ਥੱਲੇ ਲੱਗਣੀ
ਪਤਾ ਮਾਤਾ ਨੂੰ
ਥੱਲੇ ਲੱਗ ਗਈ, ਥੱਲੇ ਲੱਗ ਰਹੀ ਹੈ,
ਯਾਰ, ਥੱਲੇ ਲੱਗਣੀ।
ਲੱਗ ਜਾਣੀ ਹੈ।
ਰੱਬ ਤੁਹਾਡਾ ਭਲਾ ਕਰੇ।
ਚਲੋ ਮੰਮੀ,
ਥੱਲੇ ਲੱਗ ਜਾਣੀ ਬਾਈ, ਨਹੀਂ ਉਧਰੋਂ ਵਾਪਸ ਆਉਣਾ ਔਖਾ।
ਥੱਲੇ ਲੱਗ ਰਹੀ। ਥੋੜਾ ਉਹਦਾ ਪਾਣੀ ਤਾਂ ਥੋੜਾ ਹੀ ਇੱਥੋਂ ਤੁਰ ਕੇ ਜਾ ਹੋ ਜਾਣਾ।
ਚਲੋ ਕੋਈ ਨਾ, ਨਹੀਂ ਮੰਮੀ ਆ ਜਾਓ ਫਿਰ ਯਾਰ, ਹੋਲੀ ਚ ਆ ਜਾਂਦੇ ਆ। ਹੁਣ ਉਹ ਤੇ ਜੇ ਥੋੜੇ ਰਹਿ ਗਏ ਬਸ।
ਮੈਨੂੰ ਤਾਂ ਤਰੇਲੀ ਪੈਣ ਡਈ ਹੈ, ਮੈਂ ਕੀ ਕਰਾਂ?
ਹੋਰ ਕੋਈ ਸਮਾਨ ਆ ਤੇ ਦੇ ਦਿਓ।
ਤਰੇਲੀ ਪੈ ਰਹੀ ਹੈ। ਕੋਈ ਨਾ, ਤੁਸੀਂ ਘਬਰਾਓ ਨਾ ਮਾਤਾ, ਰੁਕ।
ਮਾਤਾ ਘਬਰਾਉਣਾ ਹੀ ਤੁਹਾਡੇ ਨਾਲ।
ਸਟ੍ਰੈਚਰ ਨਹੀਂ ਹੈਗਾ ਇਹ? ਸਟ੍ਰੈਚਰ ਦੇਖ ਭਾਈ, ਸੀਗਾ ਪਹਿਲਾਂ ਰੱਖਿਆ ਸੀ ਭਾਈ ਹੁਣੀ।
ਤੁਸੀਂ ਮੇਰੀ ਪਿੱਠ ਤੇ ਬੈਠੋਗੇ?
ਪੈਂਚੀ ਚੱਲ ਚੱਲ
ਜੇ ਸਟ੍ਰੈਚਰ ਹੈਗਾ, ਮੈਂ ਤਾਂ ਉਹੀ
ਨਹੀਂ
ਪੋ ਨਾਲ ਹੀ ਚੱਲ ਪੋ ਭਾਜੀ
ਛੱਡਿਆ ਨੇ।
ਹੈਂ,
ਮਾੜਾ ਜਿਹਾ।
ਤੁਰ ਜਾਣਾ।
ਪਿੱਠ ਤੇ ਬੈਠੋ, ਮੈਂ ਤੁਹਾਨੂੰ ਲੈ ਕੇ ਜਾਣਾ।
ਨਹੀਂ ਤੁਰ ਨਹੀਂ ਹੋਣਾ ਮਾਤਾ।
ਨਹੀਂ ਬੱਚੇ, ਨਹੀਂ ਨਹੀਂ,
ਨਹੀਂ ਨਹੀਂ, ਤੁਰ।
ਉਧਰ ਆਉਣਾ ਬਸ, ਉਹ ਮੰਮਾ ਦੇ ਇੱਥੇ ਹੀ,
ਏਦਾਂ ਦੀ ਕੋਈ ਗੱਲ ਨਹੀਂ।
ਮੈਂ ਕਿਹਾ ਸਟ੍ਰੈਚਰ ਇੱਥੇ ਕਰਿਆ ਆਪਾਂ ਖੜੇ
ਉਹ ਮੰਮਾ ਇੱਥੇ ਹੀ, ਇੱਥੇ ਹੀ ਆ।
ਇਹ ਬੈਗ ਫੜਾ ਦਿਓ ਮੈਨੂੰ,
ਹਾਂ, ਬੈਗ ਲੈ ਲਓ ਤੁਸੀਂ ਫਿਰ ਬਾਕੀ
ਇਹ ਫੜ ਲਾ ਤੂੰ।
ਮਾਤਾ ਤੁਹਾਨੂੰ ਪਸੀਨਾ ਆ ਰਿਹਾ, ਮੈਂ ਦੇਖ ਰਿਹਾ।
ਮੰਮੀ ਡਰ ਨਾ ਕੋਈ ਨਾ, ਹੁਣ ਚੱਲ
ਤੁਸੀਂ
ਕਿਹੜਾ ਕਿਹੜਾ?
ਹਾਂਜੀ ਹਾਂਜੀ
ਆਹ ਬੋਤਲ ਕਿਹਦੀ ਆ? ਬੋਤਲ ਇੱਕ ਬੱਚੇ ਦੀ ਬੋਤਲ ਆ ਜੀ ਇਹ।
ਲਿਆਓ ਲਿਆਓ।
ਬੜਾ ਖੱਜਲ ਕੀਤਾ ਕਰਮਾ ਅੱਜ ਤੇ ਬੁਰਾ ਹਾਲ ਹੋਇਆ। ਹਾਂ ਵੀ ਚਲੋ ਚਲੋ ਬੱਚੇ,
ਮਾਤਾ ਡਰੋ ਨਾ,
ਮਾਤਾ ਮੇਰੀ ਬਾਂਹ।
ਹਾਂਜੀ ਜੀ।
ਘਬਰਾਓ ਨਾ ਬਿਲਕੁਲ ਵੀ।
ਭਾਈ ਤੁਸੀਂ ਚੱਲੋਗੇ ਨਾਲ ਜਾਣਾ?
ਇਹ ਬੈਗ ਲੈ ਲਓ।
ਮੈਂ ਚੱਲ ਜਾਵਾਂ ਨਾਲ?
ਬੈਠੋ ਜਾਂ ਫਿਰ ਤੁਸੀਂ
ਉਹਨਾਂ ਨੂੰ ਲੈ ਆਈਏ ਦੂਏ ਨੂੰ, ਉਹ ਭਾਜੀ ਨੂੰ ਭੇਜ ਦੇਣਾ ਸੀ ਯਾਰ।
ਕਹਿਣਾ
ਲਵੀ ਚੱਲ ਗਿਆ, ਮੈਂ ਤਾਂ ਲਵੀ ਹੁੰਦਾ ਜਾਤੇ ਉਧਰ ਲੈ ਆਣਾ ਸੀ।
ਉਹਨਾਂ ਨੂੰ ਮੈਂ ਲੈ ਕੇ ਆਵਾਂ?
ਨਹੀਂ ਮੇਰੀ
ਤੇ ਤੁਸੀਂ ਚੱਲ ਲਏ?
ਮੈਂ ਤਾਂ ਚਲਾ ਹੀ ਲਾਉਂਗਾ।
ਭਾਜੀ ਮਾੜੇ ਨਾਲ ਆ ਜਾਓ ਯਾਰ।
ਹੈਂ ਭਾਜੀ, ਕੈਮਰਾ ਬੰਦ ਕਰਕੇ ਨਾ ਤੁਸੀਂ ਇੱਕ ਜਣਾ ਯਾਰ ਤੁਸੀਂ ਛੱਡ ਆਓ, ਤੁਸੀਂ ਛੱਡ ਕੇ ਮੈਂ ਉਹਨਾਂ ਨੂੰ ਲੈ ਕੇ ਆਉਣਾ ਫਿਰ।
ਉਹਨੂੰ ਰਹਿਣ ਤੋਂ ਫਿਰ ਲਵਲੀ ਨੂੰ ਲਿਆਓ। ਮੈਂ ਜਾਂਦਾ, ਆ ਜਾ ਗੁਰਪ੍ਰੀਤ, ਚੱਲੀਏ ਆਪਾਂ, ਆ ਜਾ ਨਾਲੇ, ਆ ਜਾ ਗੁਰਪ੍ਰੀਤ ਚੱਲੀਏ।
ਤੁਸੀਂ ਦੋਨੇ ਜਾਓ, ਜਾਓ।
ਤੇ ਟਰਾਲੀ ਆਈ।
ਤੇ ਲਾ ਲਓ ਪੈਂਟ, ਲਾ ਲਓ, ਕੋਈ ਗੱਲ ਨਹੀਂ, ਪੈਂਟ ਲਾ ਲਾ ਮੇਰਾ ਵੀਰ, ਗਿੱਲੀ ਨਾ ਹੋਈ ਫਿਰ ਸੁੱਕੀ ਪਾ ਲੇਗਾ। ਲਿਆ ਮੇਰਾ
ਨਹੀਂ, ਉਹ
ਕੋਈ ਨਹੀਂ, ਪਜਾਮਾ
ਕੈਮਰਾ
ਕੋਈ ਗੱਲ ਨਹੀਂ, ਸਮਾਨ ਨਾ ਗਿੱਲਾ ਹੋ ਜਾਵੇ।
ਹੈਗਾ ਗੱਡੀ 'ਚ ਪਿਆ ਪਜਾਮੇ।
ਕਿਹੜਾ?
ਸਮਾਨ ਮੈਨੂੰ ਫੜਾ ਜਾ।
ਸਮਾਨ ਇਹਦੇ ਵਿੱਚੇ ਰੱਖ ਲੈ।
ਆ ਮੈਨੂੰ ਫੜਾ ਜੀ ਸਮਾਨ ਮੇਰਾ
ਇਹਦੇ ਵਿੱਚ ਹੀ ਰਹਿੰਦੇ।
ਭਾਈ ਪਾ ਲਿਆ ਮਾਥਾ ਹੱਥ ਮਾੜਾ ਜਿਹਾ ਮਾਤਾ ਨੂੰ।
ਆ ਰਹੋ ਆ ਤੇਰੇ ਦੇ ਵਿੱਚ ਆਪਾਂ
ਸੜਕ ਪੱਕੀ ਨਹੀਂ ਹੈਗੀ ਇਹ, ਹਨਾ,
ਹਾਂਜੀ, ਕੱਚੀ ਹੈ ਭਾਜੀ, ਇਦਾਂ ਹੀ ਹੈ। ਨਹੀਂ ਆ ਤੇ ਬੱਚੇ
ਬਜਰੀ ਵਾਲੀ ਆ। ਓਹੋ
ਥੋੜੀ ਥੋੜੀ ਬਜਰੀ ਵਾਲੀ।
ਕੋਈ ਗੱਲ ਨੀ।
ਮਾਤਾ ਆ ਜਾਓ,
ਇਹ ਪਾਓਗੇ ਫਿਰ ਬੈਗ ਭਾਜੀ?
ਟੁੱਟ ਰੱਖੋ, ਬਾਂਹ ਫੜਦੇ ਰੱਖੋ, ਟੁੱਟ
ਯਾਰ ਇੱਕ ਤੇ ਬੈਗ 'ਚ ਬਹਿਣਾ ਨੇ ਪਤਾ ਨਹੀਂ ਕੀ ਕੀ ਤੁੰਨਿਆ ਪਿਆ ਯਾਰ।
ਲਿਆਓ।
ਬਾਂਹ ਟੁੱਟਦੇ ਬੜੇ ਰੱਖੋ ਮੇਰੇ ਕੋਲ।
ਇੱਕ ਨੂੰ ਬੈਗ
ਇੱਕੋ ਸਾਈਡ ਤੇ ਪਾ ਦਿਓ ਭਾਜੀ, ਆ ਜਿੱਪਾਂ ਲਾ ਦਿਓ ਇਹਦੀਆਂ। ਗੁਰਪ੍ਰੀਤ ਆ ਜਾ।
ਆ ਜੇ, ਆ ਜੇ। ਉਹ ਇੱਥੇ ਹੀ ਹੈ ਮੁੰਡਾ, ਕੋਈ ਗੱਲ
ਦੇਖੀ ਦੇਖੀ ਦੇਖੀ,
ਮਜ਼ੇ ਨਾਲ ਮੇਰਾ ਵੀਰ, ਮਜ਼ੇ ਨਾਲ।
ਆ ਜਾਓ, ਆ ਜਾਓ।
ਬਸ ਬਸ ਬਸ।
ਮਾਤਾ ਘਬਰਾਓ ਨਾ ਬਿਲਕੁਲ ਵੀ, ਘਬਰਾਹਟ ਤਾਂ ਨਹੀਂ ਹੋ ਰਹੀ?
ਨਹੀਂ, ਕੁਛ ਨਹੀਂ ਹੋ ਰਿਹਾ।
ਮੰਮੀ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ।
ਟੈਨਸ਼ਨ ਨਾ ਲਓ, ਆ ਕੋਲੇ ਆ ਨਾਲ ਹੀ।
ਬੈਗ ਮੇਰਾ ਪਾ ਲਿਆ ਨਾ? ਨਹੀਂ।
ਆਹੋ।
ਹਾਂਜੀ ਹਾਂਜੀ, ਲੈ ਲਿਆ।
ਮੇਰੇ ਤੇ ਹੀ ਬੈ।
ਤੇਰੇ ਕੋਲ?
ਵੀਰੇ ਤੁਸੀਂ ਜਾਓ, ਉਹਨਾਂ ਨੂੰ ਲੈ ਕੇ ਆਓ ਪਰਿਵਾਰਾਂ ਨੂੰ। ਹੋ ਜਾਓ, ਲਿਆਓ।
ਠੀਕ ਹੈ ਭਾਜੀ।
ਮੇਰਾ ਬੈਗ ਨਹੀਂ ਹੈਗਾ ਤੁਹਾਡੇ ਕੋਲ ਜੀ?
ਮਾਤਾ ਜੀ ਹੈਗਾ ਬੈਗ ਸਾਰੇ। ਤੁਹਾਡਾ ਕਿਹੜਾ ਬੈਗ ਆ?
ਮੇਰਾ ਨੀਲਾ ਬੈਗ।
ਇੱਕ ਤਾਂ ਆਹ ਹੈ।
ਨਹੀਂ, ਇਹ
ਆਈ ਮੇਰੇ ਤੇ ਬੈਰ ਤੁਹਾਡੇ ਸਾਰੇ ਹੀ ਹੈ, ਚਲੋ ਟੈਨਸ਼ਨ ਨਾ।
ਨੀਲਾ ਬੈਗ ਕਿੱਥੇ ਆ?
ਨੀਲੇ ਨੀਲੇ ਦੀ ਗੱਲ ਕਰੇ ਕਰਨੀ ਆ।
ਨਹੀਂ, ਫਾਇਦਾ ਤੇ ਆਇਆ।
ਨਹੀਂ ਨਹੀਂ, ਇਹ ਵਾਲਾ ਨਹੀਂ।
ਭਾਜੀ ਕਿਸ਼ਤੀ 'ਚ ਕੋਈ ਬੈਗ ਤਾਂ ਨਹੀਂ ਆ?
ਬੈਗ ਹੈ ਉਹਨਾਂ ਨੇ ਪਾਏ ਦਾ ਮੁੰਡੇ 'ਚ, ਉਹਦੇ ਕੋਲ ਹੈ, ਮੁੰਡੇ 'ਚ ਪਾਏ ਦਾ ਉਹਨਾਂ ਨੇ।
ਚੱਲ ਜਾਣ ਫਿਰ ਅੱਜ ਕਿਸ਼ਤੀ ਦੇ ਹੈ ਤਾਂ ਨਹੀਂ ਬੈਰ, ਪੁੱਛਿਓ ਇੱਕ ਮਿੰਟ।
ਭਾਜੀ ਕਿਸ਼ਤੀ 'ਚ ਨੀਲਾ ਬੈਗ ਤਾਂ ਨਹੀਂ? ਨੀਲਾ ਬੈਗ
ਕਿਸ਼ਤੀ 'ਚ ਨਹੀਂ, ਉਹਨਾਂ ਨੇ ਮੁੰਡੇ 'ਚ ਹੀ ਪਾਏ ਦਾ।
ਭਾਜੀ, ਉਹਨਾਂ ਨੇ ਸਾਡਾ ਆ ਮੋਢੇ 'ਚ ਪਾ ਕੇ, ਉਹ ਤੇ ਛੱਡ ਗਿਆ।
ਫਿਰ ਚੱਲ ਜਾ, ਫਿਰ ਉੱਥੇ ਚੱਲ ਜਾ।
ਉਹ ਲੈ ਗਏ।
ਚਲੋ ਕੋਈ ਗੱਲ ਨਹੀਂ, ਇੱਥੇ ਹੀ ਹੈ
ਅੱਛਾ ਉਹ ਲੈ ਗਏ, ਛੱਡਤਾ ਜੀ। ਆ ਜਾਓ, ਲੈ ਗਏ, ਉਹ ਲੈ ਗਏ ਦੂਏ ਸਰਪੰਚ ਸਾਹਿਬ,
ਕੌਣ?
ਜਿਹੜੇ ਡੇ ਆ।
ਫਿਕਰ ਨਾ ਕਰੋ, ਉਹ ਮਿਲ ਜਾਣਾ ਮਾਤਾ ਜੀ, ਤੁਸੀਂ ਫਿਕਰ ਨਾ ਕਰੋ।
ਆਹੋ ਭਾਜੀ।
ਟੈਨਸ਼ਨ ਬੜੀ ਉੱਥੇ ਲੈ ਲਏ ਜਿਹੜੇ ਜਾਂਦੇ ਪਏ ਸੀ, ਕੋਈ ਗੱਲ ਨੀ, ਮਿਲ ਜਾਂਦਾ।
ਨਹੀਂ ਸਰਪੰਚ ਤਾਂ ਗੱਡੀ ਉਹ ਕਿਸ਼ਤੀ 'ਚ ਆ। ਹਾਂ
ਨਹੀਂ, ਪਤਾ ਕੀ ਗੱਲ ਹੈ, ਮੇਰਾ ਬੈਗ ਨਾ।
ਉਹ ਬਾਈ ਬੈਗ ਤਾਂ ਨਹੀਂ ਆ? ਆ ਜਾਓ ਆ ਜਾਓ, ਤੂੰ ਪਾ ਲੈ ਗੁਰਪ੍ਰੀਤ, ਫੜ ਲੈ ਬੈਗ, ਫੜ ਲੈ, ਕੋਈ ਨਹੀਂ।
ਚੰਗੇ ਭਲੇ ਉੱਥੇ ਬੈਠੇ ਦੇ ਅਸੀਂ ਆ।
ਉਹ ਆਂਟੀ ਪੁੱਛੇ ਡਾਕਟਰ, ਕਦੇ ਸੋਚਿਆ ਨਹੀਂ ਇਦਾਂ ਦਾ ਹੋਣਾ।
ਪਰ ਆ ਨਹੀਂ ਨਾ ਪਤਾ ਤਾਂ ਮਾਤਾ ਸਾਡਾ ਹੁਣ ਕਸੂਰ ਨਹੀਂ, ਕਿਸ਼ਤੀ ਦਾ ਨਹੀਂ ਨਾ ਪਤਾ ਚੱਲੇ ਨਹੀਂ ਚੱਲੇ।
ਕੋਈ ਗੱਲ ਨਹੀਂ, ਕੋਈ ਹਾਂ।
ਕੋਈ ਨਾ, ਰੋ ਨਾ ਭੈਣ, ਤੂੰ ਵੀ ਰੋ ਨਾ। ਉਹ ਰੋਂਦੇ ਕਾਹਤੇ ਹੋ ਤੁਸੀਂ? ਹੈਂ?
ਹਾਂਜੀ ਹਾਂਜੀ ਵੀਰ,
ਵੀਰੇ, ਕਦੀ ਇਹੋ ਜਿਹਾ ਟਾਈਮ ਨਹੀਂ ਦੇਖਿਆ ਜਿਹੜਾ ਹੁਣ ਆਈ ਦੇਖਿਆ।
ਚੱਲ ਕੋਈ ਹੂੰ
ਹੁਣ ਅਸੀਂ ਇਹ ਟਾਈਮ ਦੇਖੇ ਨੇ, ਮਾੜਾ ਟਾਈਮ।
ਆਹੀ ਹੈ ਮੰਮੀ।
ਕੋਈ ਨਹੀਂ ਭੈਣ, ਮਾੜਾ ਚੰਗਾ ਟਾਈਮ ਹੈ ਪਰਮਾਤਮਾ ਦਾ ਹੁਣ ਇੱਕ।
ਕੋਈ ਨਹੀਂ ਆਂਟੀ,
ਕੋਈ ਨਹੀਂ,
ਚੱਲ
ਉੱਥੇ ਇੱਥੇ
ਰੋ ਨਾ, ਰੋ ਨਾ ਮੇਰੀ ਭੈਣ, ਕੋਈ ਨਹੀਂ, ਕੋਈ ਨਹੀਂ ਮਾਤਾ, ਆ ਜਾਓ ਆ ਜਾਓ ਆ ਜਾਓ।
ਚੱਲ ਥੱਲੇ ਬੈਠੇ।
ਹਾਂਜੀ ਮੈਂ ਤਾਂ ਕਹਿੰਦਾ ਚੱਕ ਕੇ ਜੇ ਕਹਿੰਦੇ ਮੰਨਦੇ ਨਹੀਂ, ਕੋਈ ਨਹੀਂ।
ਨਹੀਂ ਵੀਰੇ, ਚੱਲ ਜਾਣ, ਨਹੀਂ, ਕੋਈ ਗੱਲ ਨਹੀਂ।
ਬਾਹਾਂ ਫੜੀ ਨੇ, ਟੈਨਸ਼ਨ ਨਾ ਲਓ ਤੁਸੀਂ, ਕੋਈ ਗੱਲ ਨਹੀਂ,
ਸੋ ਆ ਰਸਤੇ ਦੇ ਥਾਣੀ ਜਾ ਰਹੇ ਆ, ਥੱਲੇ ਤੁਸੀਂ ਦੇਖੋ ਬੱਚਿਆਂ ਨੂੰ ਲੈ ਕੇ ਇਸ ਤਰ੍ਹਾਂ ਘਰ ਤੋਂ ਬੇਘਰ ਹੋਣਾ ਬਹੁਤ ਔਖਾ ਹੈ ਦੋਸਤੋ, ਪਰ ਇਹ
ਸਿੱਧੇ ਤੁਰੇ ਜਾਓ।
ਭਾਜੀ, ਅਸੀਂ
ਹਾਲਾਤਾਂ ਨੂੰ ਦਿਖਾਉਣਾ ਵੀ ਬਹੁਤ ਜ਼ਰੂਰੀ ਹੈ।
ਕੱਲ ਦਾ ਅਸੀਂ ਟਾਈਮ ਕੱਢੇ ਆ, ਬੜਾ ਔਖਾ ਟਾਈਮ ਕੱਢੇ ਨੇ ਅਸੀਂ।
ਹਾਂਜੀ
ਬੜਾ ਮੈਂ ਕਿਹਾ ਔਖਾ ਟਾਈਮ ਅਸੀਂ ਕੱਢੇ ਕਦੇ। ਸਾਡਾ ਸਾਰਾ ਸਮਾਨ ਹੀ ਸਾਡਾ ਬਰਬਾਦ ਹੋ ਗਿਆ ਆ।
ਇਹ ਇੱਧਰ ਸਿੱਧੇ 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 ਇੱਧਰ ਨੂੰ ਸਾਈਡ।
ਤੂੰ
ਹਾਂਜੀ, ਜੇ ਮਾੜੇ ਵੀ
ਉਹ ਇੱਧਰਲੇ ਪਾਸੇ ਨੂੰ ਆ, ਬੜਾ ਪਾਣੀ ਦਾ।
ਇੱਧਰ ਮਾੜਾ ਜ਼ੋਰ।
ਅੱਛਾ, ਇੱਧਰਲੀ ਸਾਈਡ।
ਹਾਂਜੀ ਹਾਂਜੀ।
ਇੱਥੋਂ ਦੇਖ
ਭਾਜੀ, ਪਾਣੀ ਜ਼ੋਰ ਮਾਰਦਾ।
ਦੇਖੀ
ਦੇਖ ਕੇ ਦੇਖ ਕੇ ਦੇਖ, ਕੋਈ ਨਹੀਂ ਕੋਈ ਨਹੀਂ।
ਅੱਗੇ ਮੰਮੀ ਹੁਣੇ ਕਿੱਧਰ ਚਲੇ ਗਏ ਆ?
ਬੱਚਾ ਮੇਰੇ ਕੋਲ ਆਉਣਾ ਪੁੱਤ, ਤੂੰ ਆ ਜਾਊਗਾ ਮੇਰੇ ਕੋਲ, ਰੋਊਂਗਾ ਤਾਂ ਨਹੀਂ?
ਹਾਂਜੀ, ਜਾਣਾ ਭਈਆ, ਅੰਕਲ ਕੋ ਜਾਣਾ? ਨਹੀਂ ਰੋਣਾ ਨਹੀਂ ਭਈਆ। ਮੈਂ ਤਾਂ ਹੀ ਰੁਕੀ ਆ, ਮੈਂ ਇਹਨੇ ਰੋਣਾ ਹੈ।
ਕਦੀ ਸੋਚਿਆ ਨਹੀਂ ਭਾਜੀ ਇੰਨਾ ਮਾੜਾ ਟਾਈਮ ਆਉਣਾ, ਬਹੁਤ ਹੀ ਜ਼ਿਆਦਾ।
ਭਾਜੀ ਯਾਰ ਇਹ ਹੁਣ ਪ੍ਰਮਾਤਮਾ ਦਾ ਬਾਈ ਭਾਣਾ ਮੰਨਣਾ ਪੈਣਾ ਬਸ ਵਾਹਿਗੁਰੂ ਦਾ।
ਉਹ ਤੇ ਰੱਬ ਦੇ ਹੱਥ ਭਾਜੀ
ਹਾਂਜੀ ਹਾਂ,
ਇਹ ਤੇ ਥੋੜੀ ਹੈ, ਉਹਨੂੰ ਜਿੱਦਾਂ ਮਨਜ਼ੂਰ ਹੋਣਾ।
ਦੇਖਿਓ
ਅਸੀਂ ਆਪਣੇ ਇਤਿਹਾਸ ਨੂੰ ਦੇਖੀਏ ਨਾ ਬਾਈ ਜੀ, ਦੇਖੋ ਇਹ ਤਾਂ ਮਤਲਬ ਕਿ ਆਪਾਂ ਹੁਣ ਜਾ ਰਹੇ ਹਾਂ ਹਨਾ, ਮਾਤਾ
ਹਾਂਜੀ ਹਾਂਜੀ
ਇੱਥੇ ਪਹੁੰਚਾਓਗੇ ਤੁਸੀਂ?
ਗੁਜਰ ਕੌਰ ਜੀ ਨਾਲ ਵੀ ਛੋਟੇ ਸਾਹਿਬਜ਼ਾਦੇ ਸੀ ਮਾਤਾ ਜੀ।
ਹਾਂ, ਹਾਂਜੀ ਹਾਂਜੀ
ਹਾਂਜੀ, ਦੇਖੋ ਉਹ ਸਮੇਂ ਨੂੰ ਆਪਾਂ ਯਾਦ ਕਰੀਏ ਜੀ ਆਪਣੇ ਇਤਿਹਾਸ ਨੂੰ ਮਾਤਾ ਜੀ, ਆਪਾਂ ਆਪਣੇ ਗੁਰੂ ਸਾਹਿਬਾਨਾਂ ਨੂੰ, ਅਸੀਂ ਅੱਜ ਕਿੰਨਾ ਤੜਫ ਰਹੇ ਹਾਂ ਜੀ, ਤੇ ਆਪਾਂ
ਹਾਂਜੀ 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 ਹਾਂਜੀ। ਹੋਰ ਜੀ। ਹਾਂਜੀ ਹਾਂ।
ਇਹ ਕਿੱਟ ਚਲੋ ਚਲੋ ਭਈਆ ਚਲੋ।
ਆਪਣੇ ਗੁਰੂ ਸਾਹਿਬਾਨਾਂ ਨੂੰ ਯਾਦ ਕਰੀਏ ਇਸ ਮੌਕੇ ਦੇ ਉੱਤੇ। ਉਹਨਾਂ ਨੇ ਇਹ ਹੰਢਾਏ ਸਰਸਾ ਨਦੀ ਤੇ ਜਦੋਂ ਵਿਛੋੜਾ ਪਿਆ ਬਾਈ ਜੀ। ਹਾਂਜੀ
ਬਿਲਕੁਲ ਵੀਰ ਜੀ, ਇਹ ਤੇ ਬਹੁਤ ਔਖਾ ਸਮਾਂ ਜੀ ਜਗਦੀਪ ਭਾਜੀ।
ਹਾਂਜੀ ਹਾਂ, ਪਰ ਉਸ ਮੁਕਾਬਲੇ ਕੁਛ ਵੀ ਨਹੀਂ ਆ। ਪਰ ਭਾਜੀ ਜੇ ਦੇਖਿਓ ਉਹਨੂੰ, ਹਾਂਜੀ ਉਹ ਸਮਾਂ ਦੇਖੋ ਜੀ ਕਿਸ ਤਰ੍ਹਾਂ
ਉਹ ਤੇ ਅਸੀਂ ਤੇ ਨੇ
ਟਾਈਮ ਟਾਈਮ ਦੀ ਗੱਲ ਹੈ।
ਸਰਸਾ ਚੜਿਆ ਹੋਇਆ ਜੀ, ਤੂਫਾਨ ਆਇਆ ਹੋਇਆ ਪਿਆ।
ਅਸੀਂ ਇੰਨੇ 'ਚ ਅੱਕ ਗਏ ਆ ਜੀ, ਤੇ ਉਹ ਦੇਖ ਲਓ ਸਮਾਂ।
ਤੇ ਅਸੀਂ ਦੇਖੋ ਅਸੀਂ ਜੀ ਇੰਨੇ ਦੇ ਵਿੱਚ ਜੀ ਵਾਹਿਗੁਰੂ ਤੂੰ ਚੰਗੀ ਨਹੀਂ ਕੀਤੀ, ਤੂੰ ਆਹ ਨਹੀਂ ਕੀਤਾ, ਆਪਾਂ ਉਹਨੂੰ ਮਿਹਣੇ ਮਾਰਨੇ ਸ਼ੁਰੂ ਕਰਤੇ।
ਨਹੀਂ ਨਹੀਂ, ਉਹਦਾ ਕੋਈ ਕਸੂਰ ਨਹੀਂ, ਸੱਚਾ ਪਾਤਸ਼ਾਹ ਦਾ ਕੋਈ ਕਸੂਰ ਨਹੀਂ।
ਨਹੀਂ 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 ਨਹੀਂ
ਚੰਗੀ ਕੀਤੀ ਜੀ, ਬਹੁਤ ਚੰਗੀ ਕੀਤੀ ਭਗਵਾਨ ਨੇ, ਬਹੁਤ ਚੰਗੀ ਕੀਤੀ, ਬੜੀ ਅੱਛੀ ਕੀਤੀ ਭਗਵਾਨ ਨੇ।
ਹਾਂਜੀ ਹਾਂ,
ਜੋ ਜੋ ਕਸ਼ਟ ਕੱਟੇ ਹੈ ਨਾ, ਉਹ ਅਸੀਂ ਤਾਂ ਇੱਕ ਤਿਲ ਨਹੀਂ ਕੱਟ ਸਕਦੇ।
ਗਿਰਿਆ ਕੁਛ?
ਕੱਪੜੇ ਕੋਈ ਨਹੀਂ, ਕੋਈ ਨਹੀਂ, ਕੱਪੜਾ ਹੀ ਮੜਾ
ਹਾਂਜੀ, ਕਿਆ?
ਛੱਡ ਦੇ।
ਓਕੇ।
ਸੱਚਾ ਪਾਤਸ਼ਾਹ, ਕਦੀ ਇਹੋ ਜਿਹਾ ਵਕਤ ਮਾੜਾ ਨਹੀਂ ਦੇਖਿਆ, ਅੱਜ ਦਿਖਾਤਾ। ਕਹਿ ਸੁਣਦੇ ਰਹੇ ਸੀ ਵੀ 88 ਦਾ ਫਲੱਡ, 88 ਦਾ ਫਲੱਡ, ਇਹ ਤਾਂ ਉਸ ਤੋਂ ਵੀ ਜ਼ਿਆਦਾ ਭੈੜਾ ਆ।
ਥੱਲੇ ਪੱਥਰ ਖੁੱਭ ਰਹੇ ਆ ਜੀ।
ਥੱਲੇ ਪੱਥਰ ਬਹੁਤ ਤਿੱਖੇ ਆ ਭਾਜੀ, ਪੈਰਾਂ ਦੇ ਵਿੱਚ ਵੱਜ ਰਹੇ, ਨੰਗੇ ਪੈਰ ਆ।
ਹਾਂਜੀ ਹਾਂ ਭਈਆ, ਤੁਸੀਂ ਚੱਪਲਾਂ ਨਹੀਂ ਪਾਈ ਦੀਆਂ?
ਨਹੀਂ ਭੈਣ, ਮੈਂ ਚੱਪਲਾਂ ਖੋਹ ਲਿਆ ਸੀਗਾ। ਕੋਈ ਨਹੀਂ, ਕੋਈ ਗੱਲ ਨਹੀਂ।
ਅਸੀਂ ਉੱਥੇ ਰਵਾਂਗੇ, ਤੁਸੀਂ ਜੁੱਤੀਆਂ ਪਾ ਲਿਓ।
ਨਹੀਂ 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 ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ ਭੈਣ ਮੇਰੀ, ਕੋਈ ਨਹੀਂ,
ਅਸੀਂ ਤੇ ਮੰਦਿਰ ਚ ਤੁਸੀਂ ਇਹ ਜੁੱਤੀਆਂ ਪਾ
ਹਾਂ, ਚੱਪਲ ਮੈਂ ਵੀ ਹਾਂ ਪਾਈ ਵੀ ਛੇਕ ਕੇ।
ਕੋਈ ਨਹੀਂ। ਚਲੋ ਸ਼ੁਕਰ ਤੁਹਾਡੇ ਚੱਪਲਾਂ ਹੈਗੀਆਂ ਜੀ, ਮੈਂ ਤਾਂ ਕੋਈ ਗੱਲ ਨਹੀਂ, ਸਾਰ ਲੈਣਾ।
ਇਹ ਬਾਗ ਭਰੇਗਾ ਪਾਣੀ ਦਾ।
ਚਲੋ ਇੱਥੇ ਤੱਕ।
ਦਿਨ ਹੋਵੇ ਤਾਂ ਕੁਛ ਗੱਲ ਹੋਰ ਹੁੰਦੀ ਹੈ, ਰਾਤ ਦਾ ਉਦਾਂ ਵੀ ਡਰ ਲੱਗਦਾ।
ਹਾਂਜੀ ਹਾਂ, ਮੈਂ ਤਾਂ ਹੁਣ ਪਾਣੀ ਘੱਟ ਗਿਆ ਇੱਥੇ ਸੜਕ ਦੇ ਉੱਤੇ ਆ, ਤੁਸੀਂ ਦੇਖ ਸਕਦੇ ਹੋ ਪੈਰ ਮੇਰੇ ਬਿਲਕੁਲ। ਆ ਲਓ ਜੀ,
ਮਾਲਕਾ ਤੇਰਾ
ਵਾਹਿਗੁਰੂ ਪਰਮਾਤਮਾ।
ਹੋ ਰਿਹਾ, ਇਹਦਾ ਵੀ ਸ਼ੁਕਰ ਹੈ,
ਲਓ ਭਾਜੀ, ਭਾਜੀ ਲਾ ਦੇ,
ਭਾਜੀ, ਉਹਨਾਂ ਨੂੰ ਵੀ ਲੈ ਤੁਹਾਡੀ ਕਿਰਪਾ ਬਹੁਤ ਬਹੁਤ ਹੋਈ
ਜੋ ਹੋਏਗਾ ਉਹ ਵੀ ਸ਼ੁਕਰ
ਛੱਡ ਦੋ, ਚੱਲ ਜਾਣਾ।
ਜਿਹੜੇ ਉੱਧਰ ਫਸੇ ਦੇ ਆ।
ਹੈ।
ਇਹ ਕਿੱਥੇ ਇੱਥੇ ਮੰਦਿਰ ਜੀ
ਹਾਂਜੀ, ਨਾਲ ਹੀ ਮੰਦਰ ਦੀ ਬਸ ਚੱਲ ਜਾਣਾ ਜੀ।
ਚੱਲ ਜਾਣਗੇ ਜੀ ਇਹ?
ਟਰਾਲੀ ਆ ਰਿਹਾ ਆਪਣਾ।
ਨਹੀਂ ਤੇ ਉਹ ਫਿਰ ਡੀਕੇ ਤੇ ਸਾਨੂੰ ਕਿ ਜਾਂ
ਹਾਂਜੀ।
ਹਾਂਜੀ ਹਾਂਜੀ, ਅਜੇ ਤਾਂ ਅਸੀਂ ਉਹ ਲੈ ਕੇ ਆਉਣੇ ਆ ਨਾ, ਉਹਨਾਂ ਨੂੰ ਵੀ ਡਿੱਕਣਗੇ ਉਹ, ਤੁਸੀਂ ਬੇਫਿਕਰ ਹੋ।
ਉਹਨਾਂ ਨੂੰ ਵੀ ਵੀਰੇ ਤੁਹਾਡਾ ਬਹੁਤ ਬਹੁਤ ਸ਼ੁਕਰ ਹੈ, ਤੁਸੀਂ ਉਹਨਾਂ ਨੂੰ ਵੀ ਲੈ ਕੇ ਹਾਂਜੀ, ਬਹੁਤ
ਕੋਈ ਨਹੀਂ ਭੈਣ ਮੇਰੀ, ਇਹ ਵੀਰਾਂ ਦਾ ਧੰਨਵਾਦ ਕਰੋ। ਅਸੀਂ ਸਾਡਾ ਕਿੱਤਾ ਸੀ ਤਾਂ ਇਹ ਤੋਂ ਪੈਸੇ ਕਮਾ ਰਹੇ ਹਾਂ, ਸਿੱਧੀ ਗੱਲ ਹੈ ਜੀ।
ਹਾਂਜੀ, ਪਾਤਸ਼ਾਹ ਜੀ ਤੁਹਾਡੀ ਲੰਮੀ ਲੰਮੀ ਉਮਰ ਕਰੇ। ਬਹੁਤ ਸੱਚਾ ਪਾਤਸ਼ਾਹ ਲੰਮੀ ਲੰਮੀ ਉਮਰ ਕਰੇ ਵੀਰ
ਇਹ ਸੇਵਾ ਕਰ ਰਹੇ ਆ ਵੀਰ ਹੋਰੀ, ਇਹਨਾਂ ਦਾ ਧੰਨਵਾਦ ਕਰੋ ਭੈਣੇ।
ਬੜਾ ਧੰਨਵਾਦ ਹੈ।
ਤੁਹਾਡੀ।
ਇਹ ਸਾਡੇ ਗੁਰੂ।
ਵਾਹਿਗੁਰੂ ਮਿਹਰ ਕਰੇ।
ਬਈ ਤੁਸੀਂ ਜੁੱਤੀ ਪਾ ਲਓ।
ਨਹੀਂ ਨਹੀਂ, ਕੋਈ ਨਹੀਂ
ਹੈਂ,
ਇਹ
ਭੈਣ ਜੀ, ਕੋਈ ਨਹੀਂ।
ਨਹੀਂ ਨਹੀਂ
ਪਾ ਲਓ,
ਚੱਪਲਾਂ ਪਾਓ ਫਿਰ।
ਨਹੀਂ ਨਹੀਂ, ਅਸੀਂ ਅਜੇ ਜਾਣਾ ਅੰਦਰ।
ਤੁਸੀਂ ਪਾ ਲਓ ਚੱਪਲਾਂ। ਨਹੀਂ
ਨਹੀਂ ਮਾਤਾ ਜੀ, ਆਏ ਨਾ ਕਰੋ ਪਲੀਜ਼ ਤੁਸੀਂ। ਨਾ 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 ਮਾਂ ਮੇਰੀ ਪਾ, ਨਹੀਂ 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 ਨਹੀਂ, ਚੱਪਲਾਂ ਪਾਓ ਤੁਸੀਂ,
ਨਹੀਂ, ਪਾ ਲਓ ਅਸੀਂ ਪਾ ਕੇ ਚੱਲ ਜਾਂਦੇ ਹਾਂ।
ਮਾਮੀ, ਤੁਸੀਂ ਪਾ ਲਓ, ਤੁਸੀਂ ਪਾ ਲਓ।
ਪਾਓ ਮਾਤਾ ਜੀ ਪਾਓ।
ਪਾ ਲਓ ਭਾਜੀ, ਤੁਸੀਂ ਵੀ ਦਵੋ।
ਭਾਜੀ, ਆਹ ਪਾ ਲਓ ਤੁਸੀਂ।
ਨਾ ਨਾ ਵੀਰੇ ਨਹੀਂ, ਮੇਰੀ ਆ ਕਿਸ਼ਤੀ 'ਚ ਪਈ ਚੱਪਲ ਭਾਜੀ, ਆ ਥੋੜਾ ਹੀ ਜਾਣਾ ਆਪਾਂ, ਕੋਈ ਨਹੀਂ।
ਨਹੀਂ ਵੀਰ, ਇੱਧਰ ਸਮਝ ਲਓ।
ਬਹੁਤ ਸ਼ੁਕਰੀਆ ਵੀਰੇ ਤੁਸੀਂ।
ਦੇਖ ਲਓ ਯਾਰ ਭਾਜੀ, ਮੈਂ ਚੱਲ ਜਾਣਾ, ਟੋ ਜਾਣਾ।
ਨਹੀਂ ਨਹੀਂ ਬਾਈ, ਧੰਨਵਾਦ ਮੇਰਾ ਭਾਈ, ਧੰਨਵਾਦ।
ਠੀਕ ਹੈ ਭਾਜੀ, ਉੱਠੇ ਟੋ ਜਾਣੇ।
ਹਾਂ ਬੱਚੇ, ਕੋਈ ਨਹੀਂ।
ਬਹੁਤ ਬਹੁਤ ਮਿਹਰਬਾਨੀ ਭਾਜੀ, ਤੁਹਾਨੂੰ ਵੱਡਾ ਭਲਾ ਸਮਝਣ ਆਪਣਾ।
ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ।
ਹਾਂਜੀ,
ਕੋਈ ਨਹੀਂ ਬਾਈ, ਠੀਕ ਹੈ ਮਾਤਾ, ਸਤਿ ਸ਼੍ਰੀ ਅਕਾਲ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਬਾਏ।
ਹਾਂਜੀ ਚੰਗਾ।
ਠੀਕ ਹੈ ਭਾਜੀ।
ਜਿਨ੍ਹਾਂ ਨੇ ਸਾਨੂੰ ਇੰਨੀ ਮੁਸ਼ਕਲ ਵਿੱਚੋਂ ਕੱਢਿਆ।
ਨਹੀਂ ਕੋਈ ਨਹੀਂ ਭੈਣ ਮੇਰੀ ਹੈ, ਚੰਗਾ। ਆ ਵੀਰੇ ਆਹ ਲੈ ਲੂੰਗੇ ਤੁਸੀਂ?
ਹਾਂਜੀ,
ਹਾਂਜੀ, ਮੈਂ ਲੈ ਜਾਂਦਾ।
ਆ ਲਓ,
ਲੈ ਮੈਨੂੰ ਦੇ ਦੇ ਇੱਕ ਬੈਗ ਤੇ ਉਹ
ਆਹੋ, ਲਾਰੀ ਠਾਰੀ ਢਾਈ
ਆ ਲਓ ਭੈਣ,
ਨੀਲਾ ਬੈਗ।
ਭਈਆ, ਉਹਨਾਂ ਨੂੰ ਵੀ ਕੱਢ ਕੇ ਲੈ ਆਓ ਜਿੱਥੋਂ ਸਾਨੂੰ ਮਿਲਿਆ, ਉਹਨਾਂ ਨੂੰ ਵੀ ਲੈ ਆਓ ਕੱਢ ਕੇ।
ਠੀਕ ਹੈ, ਠੀਕ। ਆ ਜਾਣਗੇ ਭੈਣ, ਆ ਜਾਣਗੇ, ਆ ਜਾਣਗੇ, ਸਾਰੇ ਆ ਜਾਣਗੇ
ਸਾਡੇ ਉਹ ਸੱਸ ਆ, ਉਹ ਜਿੱਥੋਂ ਅਸੀਂ ਚੜੇ ਨਾ,
ਅੱਛਾ ਬੱਚੇ।
ਸਾਰੇ। ਉਹ ਲੈਣ ਗਏ ਆ ਭੈਣ, ਆ ਜਾਣਾ ਉਹਨਾਂ ਨੇ, ਲੈ ਆਉਣਾ ਭੈਣੇ ਉਹਨਾਂ ਨੇ, ਲੈ ਆਉਣਾ।
ਹਾਂਜੀ, ਜਿੱਥੋਂ ਅਸੀਂ ਚੜਿਆ ਉਹਨਾਂ ਨੂੰ ਵੀ ਲੈ ਆਓ। ਹਾਂਜੀ, ਬਹੁਤ ਬੁਰਾ ਹਾਲ ਉਹਨਾਂ ਦਾ।
ਠੀਕ ਹੈ ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਓਕੇ ਜੀ, ਵਾਹਿਗੁਰੂ ਭਲਾ ਕਰੇ। ਬਾਈ ਜੀ ਬੜਾ ਔਖਾ ਸਮਾਂ ਇਹ, ਬੜੇ ਹਾਲਾਤ ਨਾਜ਼ੁਕ ਨੇ, ਘਰੋਂ ਬੇਘਰ ਹੋਏ ਨੇ ਲੋਕ। ਵਾਹਿਗੁਰੂ ਸੱਚੇ ਪਾਤਸ਼ਾਹ, ਸਾਡੇ ਕੋਲ ਤਾਂ ਅਮੀਰ ਬਹੁਤ ਇਤਿਹਾਸ ਬਾਈ ਸਾਡਾ, ਸਾਨੂੰ ਹੌਸਲਾ ਦੇਣ ਲਈ ਸਾਡਾ ਇਤਿਹਾਸ ਇਹ ਬਹੁਤ ਹੈ ਵੀਰੇ।
ਬਿਲਕੁਲ ਵੀਰ ਜੀ, ਕਿੰਨੀਆਂ ਕੁਰਬਾਨੀਆਂ ਸਾਡੇ ਗੁਰੂ ਸਾਹਿਬਾਂ ਨੇ ਕੀਤੀਆਂ, ਅਸੀਂ ਤੇ ਕੁਛ ਵੀ ਨਹੀਂ ਵੀਰ ਜੀ, ਅਸੀਂ ਤੇ ਤਿਨਕਾ ਵੀ ਨਹੀਂ ਉਹਨਾਂ ਅੱਗੇ। ਉਹਨਾਂ ਦੀ ਚਲਾਈ ਹੋਈ ਜਿਹੜੀ ਪ੍ਰਥਾ ਉੱਤੇ ਚੱਲ ਰਹੇ ਆ ਵੀਰ ਜੀ।
ਹਾਂਜੀ
ਸਿੱਖ ਕੌਮ ਜਿਹੜੀ ਮਹਾਨ ਕੌਮ ਹੈ ਜੀ। ਬਸ ਇਹ ਗੁਰੂ ਸਾਹਿਬ ਮਨਜੋਤ ਵੀਰ ਤੇ ਕਿਰਪਾ ਕਰੇ, ਜਿਹਨ ਵੀਰ ਨੇ ਅੱਡੀ ਦੂਰੋਂ ਆ ਕੇ ਆਪਣਾ ਜ਼ਿਲ੍ਹਾ ਛੱਡ ਕੇ ਹੋਰ ਜ਼ਿਲ੍ਹੇ ਦੇ ਵਿੱਚ ਆ ਕੇ ਮਦਦ ਕਰ ਰਿਹਾ।
ਬਾਈ, ਉਹ ਤਾਂ ਹਮੇਸ਼ਾ ਹੀ ਐਵੇਂ ਹੀ ਕਰਦਾ, ਰੱਬ ਦਾ ਬੰਦਾ ਉਹ, ਪਰਮਾਤਮਾ ਉਹਨੂੰ ਚੜ੍ਹਦੀ ਕਲਾ ਬਖਸ਼ੇ ਮਨਜੋਤ ਬਾਈ ਨੂੰ। ਤੇ
ਵੀਰ ਜੀ ਗੁਰੂ ਨੇ ਸਾਡੇ, ਉਹਨਾਂ ਤੋਂ ਆਪਾਂ ਪ੍ਰੇਰਨਾ ਲੈ ਕੇ ਸਰਬੱਤ ਦਾ ਭਲਾ ਸੁਸਾਇਟੀ ਖੋਲ੍ਹੀ ਹੈ ਜੀ, ਜਿੱਥੇ ਤਕਰੀਬਨ 60 ਦੇ ਕਰੀਬ ਮੰਦਬੁੱਧੀ ਬੇਸਹਾਰਾ ਨੂੰ ਰੱਖਿਆ ਗਿਆ ਜੀ, ਤੇ ਇਹ ਉਹਨਾਂ ਦੀ ਦੇਣ ਹੈ ਜੀ।
ਠੀਕ ਹੈ ਜੀ,
ਹਾਂਜੀ, ਇਹ ਪੱਥਰ ਬਹੁਤ ਜ਼ਿਆਦਾ ਚੁੱਭਦੇ ਆ ਜੀ।
ਬੜੇ ਓ ਹੋ ਹੋ ਚੁੱਭਦੇ ਆ ਬਾਈ, ਹਾਂਜੀ ਤਿੱਖੇ ਪੱਥਰ ਹੈ, ਪੱਥਰ ਚੁੱਭਦੇ ਆ। ਚਲੋ ਵਾਹਿਗੁਰੂ ਮਿਹਰ ਕਰੇ। ਕੋਈ ਆ ਰਿਹਾ ਉਧਰੋਂ ਵੀ, ਗੁਰਪ੍ਰੀਤ ਉਧਰ ਮਾਰੀ, ਦਿਖਣਾ ਨਹੀਂ, ਬਹੁਤ ਹਨੇਰਾ ਹੋ ਗਿਆ ਤੇ ਪਾਣੀ ਭਾਫ ਵੀ ਜਿਹੜੀ ਹੈਗੀ ਆ ਉਹ ਤਾਂ ਧੁੰਦ ਜੀ ਟਾਈਪ ਦਾ ਹੋਇਆ ਪਿਆ। ਇਹਨਾਂ ਲੋਕਾਂ ਦਾ ਜੀਵਨ ਹੁਣ ਕਈ ਦਿਨ ਪ੍ਰਭਾਵਿਤ ਰਹੂਗਾ। ਪਰਮਾਤਮਾ ਕਰੇ ਹੋਰ ਪਾਣੀ ਵਧੇ ਨਾ, ਪਾਣੀ ਘਟੇ। ਤੁਹਾਨੂੰ ਹਾਲਾਤ ਗੁਰਦਾਸਪੁਰ ਦੀਨਾਨਗਰ ਏਰੀਏ ਦੇ ਦਿਖਾਏ ਤੇ ਦਿਖਾ ਰਹੇ ਹਾਂ। ਕਿਸੇ ਤਰ੍ਹਾਂ ਦੀ ਵੀ ਲੋੜ ਹੈ, ਤੁਸੀਂ ਲੈ ਕੇ ਕੁਛ ਆਉਣਾ ਰਾਸ਼ਨ ਪਾਣੀ ਦੀ, ਕਿ ਇੱਥੇ ਦੀ ਕੀ ਲੋੜ ਹੈ, ਤਾਂ ਉਹ ਮਨਜੋਤ ਬਾਈ ਹੋਰਾਂ ਦਾ ਪੇਜ ਹੈ, ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਗੜ੍ਹਦੀਵਾਲਾ, ਤਾਂ ਉਸ ਪੇਜ ਦੇ ਉੱਤੇ ਜਾ ਕੇ ਉਹਨਾਂ ਦੇ ਨੰਬਰ ਹੈਗੇ ਆ, ਉਹਨਾਂ ਤੋਂ ਪੁੱਛੋ ਤੇ ਇੱਥੇ ਫਿਰ ਤੁਸੀਂ ਪਹੁੰਚ ਸਕਦੇ ਹੋ ਬਾਈ ਜੀ। ਇਹ ਬਹੁਤ ਵੱਡਾ ਪੁੰਨ ਹੋਊਗਾ ਕਿਉਂਕਿ ਲੋਕ ਬਹੁਤ ਬੁਰੀ ਤਰ੍ਹਾਂ ਦੇ ਨਾਲ ਬੁਰੀ ਆਫਤ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi Lok Channel.